ਗੁਰੂ ਗੋਬਿੰਦ ਸਿੰਘ ਸਾਹਿਬ ਪੱਚੀ ਸਾਲ ਦੀ ਉਮਰ 'ਚ ਉਸ ਸਥਾਨ ਤੇ ਗਏ, ਮੰਨ ਲਓ ਕਿਤੇ ਵੀ ਗਏ, ਐਗਜ਼ਾਮਪਲ, ਉਹ ਪੱਚੀ ਸਾਲ ਸ਼ੁਰੂ ਕਿੱਥੋਂ ਹੋਣਗੇ? ਜਿਸ ਸਾਲ ਦੇ ਵਿੱਚ ਉਹਨਾਂ ਨੇ ਅਵਤਾਰ ਧਾਰਿਆ, ਤੇ ਸਾਡੇ ਕੋਲ ਉਹ ਅਵਤਾਰ ਦੀ ਡੇਟ ਹੀ ਹੈ ਨਹੀਂ। ਅਸਲ ਦੇ ਵਿੱਚ ਇਹ ਮੂਲ ਨਾਨਕਸ਼ਾਹੀ ਕੈਲੰਡਰ ਦੇ ਸਾਨੂੰ ਫਾਇਦੇ ਜਾਂ ਨੁਕਸਾਨ, ਜਾਂ ਕਦੋਂ ਕਿੱਥਾਂ ਸ਼ੁਰੂ ਹੋਇਆ ਤੇ ਅੱਗੇ ਜਾ ਕੇ ਇਹਦੇ ਸਾਨੂੰ ਕੀ ਲਾਭ ਹੋਣਗੇ।
ਨੁਕਸਾਨ
ਸਰ, ਜਿਹੜਾ Gurpurab ਮਨਾਏ ਜਾਂਦੇ ਸੀਗੇ, ਹਰ ਸਾਲ ਅਲੱਗ ਤਰੀਕਾਂ ਨੂੰ ਮਨਾਏ ਜਾਂਦੇ ਸੀ।
ਕਿਉਂ?
ਇਹਦਾ ਜਿਹੜਾ ਕੈਲੰਡਰ ਤਿਆਰ ਹੁੰਦਾ ਸੀ, ਬਿਕਰਮੀ ਕੈਲੰਡਰ ਸੀ, ਜੰਤਰੀਆਂ ਤੇ ਆਧਾਰਿਤ। ਉਹ ਜਿਹੜੇ ਵੀ ਤਿਆਰ ਕਰਦੇ ਸੀ, ਉਹ ਗ੍ਰਹਿ ਨਛੱਤਰਾਂ ਦੀ ਚਾਲ ਜਾਂ ਧਰਤੀ ਦੀ ਚਾਲ ਜਾਂ ਉਹਨਾਂ ਦੇ ਆਧਾਰਿਤ ਹੁੰਦੇ ਸੀਗੇ।
ਮੈਂ ਵੀ ਤੁਹਾਨੂੰ ਉਹੀ ਕਹਿਣਾ ਚਾਹੁੰਦਾ, ਅਗਰ ਬਿਕਰਮੀ ਕੈਲੰਡਰ ਉਸ ਸਮੇਂ ਮੰਨਿਆ ਜਾਂਦਾ ਸੀਗਾ, ਉਸ ਤੋਂ ਮੂਲ ਨਾਨਕਸ਼ਾਹੀ ਕੈਲੰਡਰ ਬਣਿਆ, ਫਿਰ ਮੂਲ ਨਾਨਕਸ਼ਾਹੀ ਕੈਲੰਡਰ ਚੱਲਿਆ, ਫਿਰ ਸਮੇਂ ਦੇ ਨਾਲ ਤੁਸੀਂ ਗੱਲ ਕਰ ਰਹੇ ਹੋ ਨਾ, ਤੇ ਫਿਰ ਨਾਨਕਸ਼ਾਹੀ ਕੈਲੰਡਰ ਦਾ ਠੀਕ ਹੈ ਆਪਣੀ ਜਗ੍ਹਾ, ਫਿਰ ਤੁਸੀਂ ਉਹਨੂੰ ਗਲਤ ਕਿਵੇਂ ਕਹਿ ਰਹੇ ਹੋ?
ਆਪਾਂ ਉੱਧਰ ਚੱਲਦੇ ਹਾਂ। ਜੀ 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 ਨਾਨਕਸ਼ਾਹੀ ਕੈਲੰਡਰ ਕਿਵੇਂ ਠੀਕ ਹੈ ਜੇ ਇੱਕ ਚੀਜ਼ ਦੀਆਂ ਡੇਟਾਂ ਹੀ ਨਹੀਂ ਠੀਕ? ਤੁਸੀਂ
ਫਿਰ ਬਿਕਰਮੀ ਕੈਲੰਡਰ ਕਿਉਂ ਤੁਸੀਂ ਉਹਨੂੰ ਬਿਕਰਮੀ ਕੈਲੰਡਰ ਨੂੰ ਕਿਉਂ ਨਹੀਂ ਅੱਗੇ ਲੈ ਕੇ ਆ ਰਹੇ?
ਮੇਰੀ ਇੱਕ ਬੇਨਤੀ
ਕਿਉਂਕਿ ਮੂਲ ਨਾਨਕਸ਼ਾਹੀ ਕੈਲੰਡਰ ਜੇ ਦੋ ਹਜ਼ਾਰ ਤਿੰਨ ਚ ਬਣਿਆ ਤਾਂ ਇਸ ਦਾ ਮਤਲਬ ਪਹਿਲਾਂ ਜਨਮ ਦਿਹਾੜੇ ਏਦਾਂ ਹੀ ਮਨਾਏ ਜਾਂਦੇ ਸੀਗੇ।
ਨਹੀਂ, ਮੈਨੂੰ ਉਸ ਕੈਲੰਡਰ ਮੈਨੂੰ ਹਾਂਜੀ, ਬਿਲਕੁਲ ਮਨਾਏ ਜਾਂਦੇ ਸੀ, ਪਰ ਸਮੇਂ ਦੇ ਨਾਲ ਲੋੜ ਮਹਿਸੂਸ ਪਰ ਲੋੜ ਮਹਿਸੂਸ ਹੋਈ ਹੈ ਨਾ ਵੀ ਤਾਂ ਨਹੀਂ ਹੋਣਾ ਚਾਹੀਦਾ।
ਫਿਰ ਹੁਣ ਬਣਾ ਰਹੇ ਨੇ ਤਾਂ ਫਿਰ ਹੁਣ ਬਣਾ ਰਹੇ ਨੇ ਤਾਂ ਉਹਦਾ, ਮੈਂ ਤੁਹਾਡੀ ਗੱਲ ਤੋਂ ਐਗਰੀ ਹਾਂ, ਪਰ ਜਿਹੜੇ ਹੁਣ ਮਨਾ ਰਹੇ ਨੇ ਉਹ ਗਲਤ ਨੇ ਸਾਰੇ ਲੋਕ।
ਜੀ ਜੀ ਹਾਂ, ਹੁਣ ਡੇਟਾਂ ਗਲਤ ਨੇ, ਹੁਣ ਜਿਹੜੀਆਂ ਮਨਾਈਆਂ ਜਾ ਰਹੀਆਂ ਨੇ ਦੋ ਹਜ਼ਾਰ ਨੌ ਤੋਂ ਬਾਅਦ।
ਤੇ ਫਿਰ ਉਦੋਂ ਫਿਰ ਉਦੋਂ ਕਿਸੇ ਨੇ ਗੱਲ ਕਿਉਂ ਨਹੀਂ ਕੀਤੀ? ਬਿਕਰਮੀ ਕੈਲੰਡਰ ਬਾਰੇ ਵੀ ਗੱਲ ਕਰਨੀ ਚਾਹੀਦੀ ਸੀ ਨਾ।
ਉਦੋਂ ਨਹੀਂ, ਓਹੋ, ਜੇ ਉਦੋਂ ਗੱਲ ਹੋਈ ਨਹੀਂ, ਆਪਾਂ ਮੰਨ ਲਈਏ ਉਹ ਗੱਲ ਨਹੀਂ ਹੋਈ, ਹੁਣ ਤਾਂ ਹੋਈ।
ਹੂੰ ਹੂੰ ਹੂੰ
ਜੇ ਹੁਣ ਵੀ ਨਾ ਹੋਈ, ਆਪਾਂ ਕਹੀਏ ਹੁਣ ਵੀ ਕਿਹੜਾ ਹੋ ਰਹੀ ਹੈ। ਇੱਕ ਸਮੇਂ ਦੇ ਨਾਲ ਹਰ ਇੱਕ ਗੱਲ ਹੁੰਦੀ ਹੈ, ਹਰ ਇੱਕ ਗੱਲ ਦਾ ਸਮਾਂ ਹੁੰਦਾ। ਉਦੋਂ ਸ਼ਾਇਦ ਸਮਾਂ ਨਹੀਂ ਸੀ ਤੇ ਹੁਣ ਆਈ ਤੇ ਹੁਣ ਕੀਤੀ
ਮਤਲਬ ਸਿਸਟਮ ਬਣੇ ਤਾਂ ਗੁਰੂਆਂ ਦੀ ਡੇਟਾ ਫਿਕਸ ਹੋਣ, ਤੁਸੀਂ ਇਹ ਚਾਹੁੰਦੇ ਹੋ?
ਸਿਸਟਮ ਮਹਿਸੂਸ ਹੋਇਆ, ਲੋੜ ਮਹਿਸੂਸ ਹੋਈ ਹੈ ਸਮੇਂ ਦੇ ਨਾਲ, ਸ਼ਾਇਦ ਨਹੀਂ।
ਉਦੋਂ ਲੋੜ ਮਹਿਸੂਸ ਨਹੀਂ ਹੋਈ,
ਚਲੋ ਮੈਂ ਤੁਹਾਨੂੰ ਪੁੱਛਦਾ, ਇਹਦੇ 'ਚ ਗਲਤ ਕੀ ਹੈ? ਜੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਪੁਰਬ ਹਰ ਸਾਲ ਪੰਜ ਜਨਵਰੀ ਨੂੰ ਮਨਾ ਲਈਏ, ਇਹਦੇ 'ਚ ਗਲਤ ਕੀ ਹੈ? ਮੇਰੇ ਪਿਤਾ ਇੱਕ ਬੇਨਤੀ ਸਮਝੇ ਹੈ ਜੀ।
ਗਲਤ ਕੁਛ ਨਹੀਂ ਹੈ। ਪਰ ਕੀ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਕਿ ਉਸ ਸਮੇਂ ਪੰਜ ਜਨਵਰੀ ਨੂੰ ਮਨਾਇਆ ਜਾਂਦਾ ਸੀਗਾ?
ਨਹੀਂ, ਉਦੋਂ ਹਰ ਸਾਲ ਹਰ ਸਾਲ ਡੇਟਾਂ ਚੇਂਜ ਹੁੰਦੀਆਂ।
ਤੁਹਾਡੇ ਅਕੋਰਡਿੰਗ ਹਰ ਸਾਲ ਡੇਟਾ ਉਦੋਂ ਵੀ ਚੇਂਜ ਹੁੰਦੀਆਂ ਸੀਗੀਆਂ, ਤੇ ਜੇ ਇਸ ਵਾਰ ਹਰ ਸਾਲ ਡੇਟਾ ਚੇਂਜ ਹੋ ਰਹੀ ਹੈ ਤੇ ਤੁਹਾਨੂੰ ਉਹਦੇ ਨਾਲ ਕੀ ਪ੍ਰੋਬਲਮ ਹੈ?
ਬਿਲ ਬਿਲਕੁਲ ਬਿਲਕੁਲ। ਮੈਨੂੰ ਪ੍ਰੋਬਲਮ ਇਹੀ ਹੈ ਜੀ, ਮੈਨੂੰ ਨਹੀਂ ਕਈ ਸਿੱਖਾਂ ਨੂੰ ਇਹ ਗੱਲ ਦੀ ਪ੍ਰੋਬਲਮ ਹੈ ਵੀ ਇਹ ਡੇਟਾਂ।
ਕੀ ਪ੍ਰੋਬਲਮ ਹੈ? ਮੈਂ ਉਹੀ ਜਾਣਨਾ ਚਾਹੁੰਦਾ। pro plus tv ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਗੋਮ ਸਿੰਘ ਇੱਕ ਵਾਰੀ ਫਿਰ ਬਹੁਤ-ਬਹੁਤ ਸਵਾਗਤ ਕਰਦਾ। ਅਕਸਰ ਅਸੀਂ ਨਵੇਂ-ਨਵੇਂ ਪੋਡਕਾਸਟ ਲੈ ਕੇ ਆਉਂਦੇ ਰਹਿੰਦੇ ਹਾਂ, ਬਹੁਤ ਸੀਆਂ ਚੀਜ਼ਾਂ ਦੇ ਬਾਰੇ ਗੱਲ ਕਰਦੇ ਹਾਂ, ਲੇਕਿਨ ਅੱਜ ਇੱਕ ਮੁੱਦਾ ਬਹੁਤ ਗੰਭੀਰ ਹੈ, ਧਰਮ ਦੀ ਗੱਲ ਹੈ। ਔਰ ਜਿੱਥੇ ਧਰਮ ਦੀ ਗੱਲ ਆਉਂਦੀ ਹੈ ਉੱਥੇ ਹਰ ਬੰਦੇ ਨੂੰ ਆਪਣਾ ਓਪੀਨੀਅਨ ਰੱਖਣਾ ਚਾਹੀਦਾ, ਉੱਥੇ ਹਰ ਬੰਦੇ ਦਾ ਓਪੀਨੀਅਨ ਸੁਣਨਾ ਚਾਹੀਦਾ। ਗੱਲ ਮੂਲ ਨਾਨਕਸ਼ਾਹੀ ਕੈਲੰਡਰ ਵਰਸਸ ਨਾਨਕਸ਼ਾਹੀ ਕੈਲੰਡਰ ਦੀ ਹੈ। ਦੋਨਾਂ ਚੋਂ ਸਹੀ ਕਿਹੜਾ ਹੈ, ਕਿਹੜਾ ਬਣਾਇਆ ਗਿਆ ਹੈ ਤਾਂ ਕਿਹੜਾ ਪਹਿਲਾਂ ਤੋਂ ਬਣਿਆ ਹੋਇਆ ਸੀਗਾ, ਕਿਹੜੇ ਕੈਲੰਡਰ ਨੂੰ ਮੰਨਣਾ ਚਾਹੀਦਾ ਹੈ, ਕਿਹੜੇ ਕੈਲੰਡਰ ਦੀ ਗੱਲਬਾਤ ਹੋਣੀ ਚਾਹੀਦੀ ਹੈ, ਉਹ ਸਾਰੀ ਗੱਲ ਆਪਾਂ ਕਰਾਂਗੇ। ਸਵਾਗਤ ਕਰਦੇ ਹਾਂ ਪ੍ਰਭਜੀਤ ਸਿੰਘ ਜੀ ਦਾ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਰ, ਪਹਿਲਾਂ ਤਾਂ ਮੈਨੂੰ ਤੁਸੀਂ ਦੱਸੋ ਵੀ ਰਬਾਬੀ ਤੀਰ ਟੀਵੀ ਤੋਂ ਤੁਸੀਂ ਇਹ ਕੀ ਕੀ ਮਤਲਬ ਕੀ ਹੈ, ਇਹਦਾ ਮਤਲਬ ਕੀ ਹੋਇਆ?
ਰਬਾਬੀ ਤੀਰ ਵੀਰ ਜੀ ਇਦਾਂ ਵੀ ਇਹ ਜਿਹੜਾ ਚੈਨਲ ਬਣਾਇਆ ਸੋਸ਼ਲ ਮੀਡੀਆ ਤੇ ਲੋਕਾਂ ਤੱਕ ਪਹੁੰਚ ਕਰਨ ਦੇ ਲਈ, ਕਿਉਂਕਿ ਮੀਡੀਆ ਦਾ ਯੁੱਗ ਹੈ, ਕੋਈ ਵੀ ਗੱਲ ਇੱਕ ਬਟਨ ਦੇ ਕਲਿੱਕ ਤੇ ਜੇ ਤੁਸੀਂ ਸਾਰਿਆਂ ਤੱਕ ਪਹੁੰਚਾਉਣੀ ਹੈ ਤੇ ਤੁਹਾਡੇ ਕੋਲ ਇੱਕ ਸੋਸ਼ਲ ਮੀਡੀਆ Platform ਹੋਣਾ ਜ਼ਰੂਰੀ ਹੈ, ਕਿਉਂਕਿ ਧਾਰਮਿਕ ਗੱਲ ਕਰਨੀ ਹੈ ਤੇ ਨਾਮ ਵੀ ਧਾਰਮਿਕ ਚਾਹੀਦਾ ਸੀ।
ਹੂੰ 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 ਹੂੰ
ਇਸ ਕਰਕੇ ਇਹਦਾ ਜਿਹੜਾ ਨਾਮ ਰਬਾਬੀ ਤੀਰ ਰੱਖਿਆ। ਹੁਣ ਰਬਾਬ ਜਿਹੜਾ ਲਫ਼ਜ਼ ਹੈ ਉਹ ਗੁਰੂ ਨਾਨਕ ਸਾਹਿਬ ਤੋਂ ਲਿਆ, ਕਿਉਂਕਿ ਮੇਰਾ ਮੰਨਣਾ ਇਹ ਹੈ ਜਾਂ ਅਸੀਂ ਕਹੀਏ ਵੀ ਕੁੱਲ ਲੋਕਾਈ ਦਾ ਮੰਨਣਾ ਇਹ ਹੈ, ਜਿੱਥੇ ਧਰਮ ਦੀ ਗੱਲ ਹੋਏਗੀ ਉੱਥੇ ਗੁਰੂ ਨਾਨਕ ਸਾਹਿਬ ਦੀ ਗੱਲ ਜ਼ਰੂਰ ਹੋਏਗੀ, ਔਰ ਜਿੱਥੇ ਗੁਰੂ ਨਾਨਕ ਸਾਹਿਬ ਦੀ ਗੱਲ ਹੋਏਗੀ ਉੱਥੇ ਰਬਾਬ ਦੀ ਗੱਲ ਜ਼ਰੂਰ ਹੋਏਗੀ, ਕਿਉਂਕਿ ਜਦੋਂ ਜਦੋਂ ਉਹਨਾਂ ਨੇ ਬਾਣੀ ਉਚਾਰੀ ਹੈ ਉਹਨਾਂ ਨੇ ਭਾਈ ਮਰਦਾਨਾ ਸਾਹਿਬ ਨੂੰ ਇੱਕੋ ਗੱਲ ਕਹੀ ਹੈ ਵੀ ਮਰਦਾਨਿਆਂ ਰਬਾਬ ਛੇੜ ਬਾਣੀ ਆਈ ਹੈ।
ਠੀਕ ਹੈ। ਹੂੰ ਬਿਲਕੁਲ। ਹੂੰ ਹੂੰ
ਤੇ ਉਹ ਜਿਹੜਾ ਰਬਾਬ ਸੀ ਉਹ ਰਬਾਬ ਲਫ਼ਜ਼ ਗੁਰੂ ਨਾਨਕ ਸਾਹਿਬ ਤੋਂ ਲੈ ਕੇ, ਔਰ ਇਹ ਜਿਹੜਾ ਤੀਰ ਲਫ਼ਜ਼ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਅਸੀਂ ਇਹ ਚੀਜ਼ ਪੜ੍ਹਦੇ ਹਾਂ ਵੀ ਜਦੋਂ ਜਦੋਂ ਗੁਰਬਾਣੀ ਦੀ ਗੱਲ ਆਉਂਦੀ ਹੈ ਵੀ ਸਾਡੀ ਉਹ ਬਾਣੀ ਦੇ ਨਾਲ ਜਿਹੜੇ ਹਿਰਦੇ ਵਿੰਨੇ ਜਾਂਦੇ ਆ, ਤੀਰ ਦੀ ਐਗਜ਼ਾਮਪਲ ਲਈ ਗਈ ਹੈ।
ਹੂੰ
ਫੋਰ ਐਗਜ਼ਾਮਪਲ, ਮੇਰੇ ਮਨ ਪ੍ਰੇਮ ਲਗੋ ਹਰ ਤੀਰ, ਜਾਂ ਉੱਥੇ ਗੁਰਬਾਣੀ ਦੇ ਵਿੱਚ ਤੁਕ ਆਉਂਦੀ ਹੈ, ਲਾਗੀ ਹੋਏ ਸੋ ਜਾਣੈ ਪੀਰ, ਰਾਮ ਭਗਤ ਅਣਿਆਲੇ ਤੀਰ।
ਹੂੰ
ਸੋ ਮੇਰਾ ਇਹ ਮੰਨਣਾ ਵੀ ਗੁਰੂ ਨਾਨਕ ਸਾਹਿਬ ਨੇ ਜਿਹੜਾ ਗੁਰਬਾਣੀ ਰੂਪੀ ਤੀਰ ਜਿਹਦੇ ਨਾਲ ਸਾਡੇ ਹਿਰਦੇ ਬੰਨੇ ਗਏ ਆ, ਉਹ ਜਿਹੜਾ ਤੀਰ ਹੈ ਉਹ ਰਬਾਬ ਦੀ ਕਮਾਨ ਤੇ ਚੜਾ ਕੇ ਮਾਰਿਆ।
ਹੂੰ ਹੂੰ
ਇਸ ਕਰਕੇ ਮੈਂ ਇਸ ਜਿਹੜਾ ਚੈਨਲ ਦਾ ਨਾਮ, ਉਹਦਾ ਜਿਹੜਾ ਕਨਸੈਪਟ ਹੈ, ਉਹਦਾ ਜਿਹੜਾ ਨਾਮ ਹੈ ਮੈਂ ਰਬਾਬੀ ਤੀਰ ਰੱਖਿਆ।
ਹੂੰ ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ
ਤੁਸੀਂ ਆਪਾਂ ਪਹਿਲਾਂ ਵੀ ਇੱਕ ਵਾਰੀ ਗੱਲ ਕਰ ਚੁੱਕੇ ਹਾਂ ਇਸ ਚੀਜ਼ ਉੱਤੇ, ਪਰ ਕੁਝ ਸਵਾਲ ਨਵੇਂ ਨੇ ਮੇਰੇ।
ਜੀ ਜੀ ਜੀ।
ਪਹਿਲਾ ਸਵਾਲ ਇਹੀ ਹੈ ਵੀ ਤੁਸੀਂ ਜਿਸ ਮੁੱਦੇ ਬਾਰੇ ਗੱਲ ਕਰਨਾ ਚਾਹੁੰਦੇ ਹੋ, ਥੋੜ੍ਹਾ ਸਾਡੇ ਦਰਸ਼ਕਾਂ ਨੂੰ ਦੱਸੋਗੇ ਵੀ ਕੀ ਮੁੱਦਾ ਕੀ ਹੈ ਉਹ, proper A to Z detail 'ਚ।
ਨਹੀਂ, ਅਸਲ ਜਿਵੇਂ ਤੁਸੀਂ ਵੀ ਮੈਨੂੰ ਸੰਗਤਾਂ ਦੇ ਕਹਿਣ ਦੇ ਹੁਕਮ ਦੇ ਸਿਰ ਤੇ ਮੈਂ ਇੱਥੇ ਆਇਆ ਵਾਂ।
ਜੀ
ਇਹ ਜਿਹੜਾ ਮੂਲ nanakshahicalander ਹੈ ਉਹਦੇ ਸੰਬੰਧ 'ਚ ਅਸੀਂ ਪਹਿਲਾਂ ਵੀ ਜਿਵੇਂ ਪੋਡਕਾਸਟ ਕੀਤਾ ਸੀ, ਤੁਹਾਡਾ ਕਹਿਣਾ ਸੀ ਵੀ ਸੰਗਤ ਦੇ ਕੋਈ ਸਵਾਲ ਨਹੀਂ ਜਾਂ ਜਿਵੇਂ ਵੀ, ਤੇ ਉਸ ਰਿਗਾਰਡਿੰਗ ਅਸੀਂ ਬੈਠੇ ਹਾਂ ਵੀ ਉਸ ਥੋੜ੍ਹਾ ਜਿਹਾ ਡੀਪਲੀ ਹੋਰ ਜਾਣ ਪਾਈਏ ਵੀ ਅਸਲ ਦੇ ਵਿੱਚ ਇਹ ਮੂਲ nanakshahicalander ਦੇ ਸਾਨੂੰ ਫਾਇਦੇ ਜਾਂ ਨੁਕਸਾਨ, ਜਾਂ ਕਦੋਂ ਕਿੱਥਾਂ ਸ਼ੁਰੂ ਹੋਇਆ ਤੇ ਅੱਗੇ ਜਾ ਕੇ ਇਹਦੇ ਸਾਨੂੰ ਕੀ ਲਾਭ ਹੋਣਗੇ ਤੇ ਇਹਦੇ ਨਾ ਲਾਗੂ ਹੋਣ ਦੇ ਵੀ ਸਾਨੂੰ ਕੀ ਨੁਕਸਾਨ ਨੇ।
ਜੀ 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 ਨੁਕਸਾਨ, ਹੂੰ ਬਿਲਕੁਲ। ਅੱਛਾ।
ਇਹ ਬੜੀ ਵੱਡੀ ਗੱਲ ਹੈ। ਲਾ ਇਹਦੇ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਵੀ ਇਹਦੇ ਫਾਇਦੇ ਹਜੇ ਨਹੀਂ ਸਮਝ ਆ ਰਹੇ, ਪਰ ਇਹਦੇ ਨਾ ਲਾਗੂ ਹੋਣ ਦੇ ਜਿਹੜੇ ਨੁਕਸਾਨ ਹੈ ਇਹ ਆਉਣ ਵਾਲੇ ਸਮੇਂ 'ਚ ਸਾਨੂੰ ਜ਼ਰੂਰ ਹੈ ਜਿਹੜਾ ਉਹ ਕਲੀਅਰ ਹੋ ਜਾਊਗਾ ਕਿ ਸਾਨੂੰ ਕਿੰਨਾ ਵੱਡਾ ਘਾਟਾ ਇਸ ਚੀਜ਼ ਤੋਂ ਪਿਆ।
ਹੂੰ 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 ਕੀ ਘਾਟਾ ਹੋਇਆ?
ਘਾਟਾ ਸਭ ਤੋਂ ਪਹਿਲੀ ਗੱਲ ਅਸੀਂ ਵਜੂਦ ਤੋਂ ਟੁੱਟ ਜਾਂਗੇ ਜੀ। ਅਸੀਂ ਆਪਣੇ ਬੱਚੇ
ਕਿੱਦਾਂ ਟੁੱਟੋਗੇ ਤੁਸੀਂ? ਪਹਿਲਾਂ ਵੀ ਇੱਕ ਗੱਲ ਕਹੀ ਸੀ ਮੈਂ ਵਜੂਦ ਤੋਂ ਟੁੱਟ ਜਾਂਗੇ।
ਜੀ
ਦੇਖੋ, ਵਜੂਦ ਤੋਂ ਉਦੋਂ ਟੁੱਟਿਆ ਜਾਂਦਾ ਜਦੋਂ ਬਜ਼ੁਰਗਾਂ ਵੱਲੋਂ, ਵੱਡਿਆਂ ਵੱਲੋਂ ਇਹ ਚੀਜ਼ ਨਹੀਂ ਸਿਖਾਈ ਜਾਂਦੀ।
ਜੀ
ਜਾਂ ਤਾਂ ਤੁਸੀਂ ਆਪਣੇ ਬੱਚੇ ਨੂੰ ਇਹ ਚੀਜ਼ ਨਹੀਂ ਦੱਸ ਰਹੇ, ਫਿਰ ਤਾਂ ਵਜੂਦ ਤੋਂ ਟੁੱਟਿਆ ਜਾਂਦਾ ਨਾ।
ਜੀ ਜੀ ਅਸੀਂ ਆਪਣੇ ਬੱਚਿਆਂ ਨੂੰ ਕੀ ਦੱਸੀਏ ਜੀ?
ਫਿਰ ਤੁਸੀਂ ਕਿੱਦਾਂ ਕਹਿੰਦੇ ਵੀ ਵਜੂਦ ਤੋਂ ਟੁੱਟ ਜਾਂਗੇ?
ਫੋਰ ਐਗਜ਼ਾਮਪਲ, ਅਸੀਂ ਆਪਣੇ ਬੱਚਿਆਂ ਨੂੰ ਕੀ ਦੱਸੀਏ ਵੀ ਬੇਟਾ ਪਿਛਲੇ ਸਾਲ ਅਸੀਂ ਤੀਹ ਤਰੀਕ ਨੂੰ ਮਨਾ ਲਿਆ ਸੀ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ, ਤੇ ਹੁਣ ਅਸੀਂ ਪੰਦਰਾਂ ਨੂੰ ਮਨਾਉਣਾ।
ਹੂੰ
ਇੱਕ ਛੋਟੀ ਜਿਹੀ ਗੱਲ ਆਪਾਂ ਕਰਦੇ ਹਾਂ, ਤੁਹਾਡੇ ਵੀ ਸਰਕਾਰੀ ਕਾਗਜ਼ ਬਣੇ ਆ, ਮੇਰੇ ਵੀ ਬਣੇ ਆ।
ਹੂੰ ਹੂੰ
ਮੰਨ ਲਓ ਤੁਹਾਡੇ ਕੋਲ ਦੋ ਕਾਗਜ਼ ਨੇ, ਇੱਕ ਪਾਸਪੋਰਟ ਤੇ ਇੱਕ ਲਾਇਸੈਂਸ, ਦੋਨਾਂ ਤੇ ਜਨਮ ਤਰੀਕ ਤਾਂ ਇੱਕੋ ਚਾਹੀਦੀ ਹੈ।
ਬਿਲਕੁਲ।
ਤੇ ਜੇ ਦੋਨਾਂ ਤੇ ਜਨਮ ਤਰੀਕਾਂ ਅਲੱਗਾ ਹੋਣ ਤੇ ਤੁਹਾਨੂੰ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ।
ਹੂੰ
ਇੱਕ ਆਮ ਜ਼ਿੰਦਗੀ ਦੇ ਵਿੱਚ ਤੁਹਾਨੂੰ ਸਵਾਲਾਂ ਦੇ ਜਵਾਬ ਦੇਣੇ ਪੈਣਗੇ।
ਹੂੰ ਬਿਲਕੁਲ।
ਤੁਹਾਨੂੰ ਹੋ ਸਕਦਾ ਮੂਰਖ ਵੀ ਕਿਹਾ ਜਾਏ ਵੀ ਤੁਸੀਂ ਉੱਥੇ ਹੋਰ ਲਿਖਾਈ ਬੈਠੇ ਹੋ, ਤੁਹਾਨੂੰ ਨਹੀਂ ਪਤਾ ਤੁਸੀਂ ਕਦੋਂ ਜੰਮੇ ਹੋ। ਤੇ ਜੇ ਇਹ ਚੀਜ਼ ਸਾਡੇ ਨਾਲ ਹੋ ਸਕਦੀ ਹੈ, ਇਹ ਤਾਂ ਮਸਲਾ ਹੀ ਇੱਕ ਕਮਿਊਨਿਟੀ ਦਾ, ਇੱਕ ਧਰਮ ਦਾ, ਗੁਰੂਆਂ ਪੀਰਾਂ ਪੈਗੰਬਰਾਂ ਦੇ ਅਵਤਾਰ ਦਿਹਾੜਿਆਂ ਨਾਲ ਸੰਬੰਧਿਤ ਆ। ਅਸੀਂ ਆਪਣੇ ਬੱਚਿਆਂ ਨੂੰ ਕੀ ਦੱਸਣਾ?
ਇਹ ਸ਼ੁਰੂ ਕਿੱਧਰੋਂ ਹੋਈ ਗੱਲ ਸਾਰੀ?
ਇਹ ਸ਼ੁਰੂ ਹੋਈ ਜੀ ਸਰ, ਜਿਹੜਾ Gurpurab ਮਨਾਏ ਜਾਂਦੇ ਸੀਗੇ, ਹਰ ਸਾਲ ਅਲੱਗ ਤਰੀਕਾਂ ਨੂੰ ਮਨਾਏ ਜਾਂਦੇ ਸੀ।
ਹੂੰ ਕਿਉਂ?
ਇਹਦਾ ਜਿਹੜਾ ਕੈਲੰਡਰ ਤਿਆਰ ਹੁੰਦਾ ਸੀ, ਬਿਕਰਮੀ ਕੈਲੰਡਰ ਸੀ, ਜੰਤਰੀਆਂ ਤੇ ਆਧਾਰਿਤ।
ਹੂੰ
ਉਹ ਜਿਹੜੇ ਵੀ ਤਿਆਰ ਕਰਦੇ ਸੀ ਉਹ ਗ੍ਰਹਿ ਨਛੱਤਰਾਂ ਦੀ ਚਾਲ ਜਾਂ ਧਰਤੀ ਦੀ ਚਾਲ ਜਾਂ ਉਹਨਾਂ ਦੇ ਆਧਾਰਿਤ ਹੁੰਦੇ ਸੀਗੇ। ਪਰ ਉਹਨਾਂ ਨੇ ਸਿਰਫ ਇਸੇ ਚੀਜ਼ ਨੂੰ ਚਾਲ ਦੇ ਆਧਾਰਿਤ ਰੱਖਿਆ, ਬਾਕੀ ਚੀਜ਼ਾਂ ਨੂੰ ਨਹੀਂ ਰੱਖਿਆ। ਗੁਰਪੁਰਬਾਂ ਦੀਆਂ ਡੇਟਾਂ ਹਿਲਾਈਆਂ, ਬਾਕੀ ਸ੍ਰਿਸ਼ਟੀ ਦੇ ਜਿੰਨੇ ਕੰਮ ਨੇ ਉਹ ਸਾਰੇ ਪਾਰਟਿਕੂਲਰ ਡੇਟਾਂ ਤੇ ਪਾਰਟਿਕੂਲਰ ਟਾਈਮ ਦੇ ਉੱਤੇ ਹੁੰਦੇ ਆ।
ਹੂੰ ਹੂੰ
ਖੈਰ, ਜ਼ਰੂਰਤ ਮਹਿਸੂਸ ਹੋਈ ਸਮੇਂ ਦੇ ਨਾਲ ਵੀ ਜਿਹੜੇ Gurpurab ਦੀਆਂ ਡੇਟਾਂ ਫਿਕਸ ਕਿਉਂ ਨਹੀਂ ਹੈ, ਇਹ ਹੋਣੀਆਂ ਚਾਹੀਦੀਆਂ, ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਕਦੋਂ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਦਾ, ਜਾਂ ਹੋਰ ਜਿਹੜੇ ਇਤਿਹਾਸਕ ਦਿਹਾੜੇ ਹੈ।
ਹੂੰ ਹੂੰ
ਤੇ ਜਿਹੜੀਆਂ ਸਿੱਖ ਕਮਿਊਨਿਟੀ ਸੀਗੀਆਂ ਜਾਂ ਹੋਰ ਸੰਸਥਾਵਾਂ ਸੀਗੀਆਂ, ਇਹਨਾਂ ਨੇ ਐਡਰੈਸ ਕੀਤਾ ਪਾਲ ਸਿੰਘ ਪੁਰੇਵਾਲ ਨੂੰ,
ਹੂੰ
ਜਿਹੜੇ ਕਿ ਕੈਨੇਡੀਅਨ ਸਿੱਖ ਸੀ ਔਰ ਕਾਫੀ ਇਹ ਮਤਲਬ ਸਿਆਣੇ ਸੀ।
ਹੂੰ ਕੈਨੇਡੀਅਨ ਕੈਨੇਡੀਅਨ ਸਿੱਖ ਨਾਲ ਤੁਹਾਡਾ ਕੀ ਲੈਣਾ ਦੇਣਾ?
ਕੈਨੇਡੀਅਨ
ਮਤਲਬ ਵੀ ਉਹ ਪੰਜਾਬ ਦੇ ਰਹਿਣ ਵਾਲੇ ਨਹੀਂ ਸੀਗੇ?
ਨਹੀਂ ਨਹੀਂ ਇੱਦਾਂ ਦੀ ਕੋਈ ਗੱਲ ਨਹੀਂ, ਕੈਨੇਡੀਅਨ ਸਿੱਖ ਦੇ ਨਾਲ ਉਹ ਕੋਈ ਲਿੰਕ ਨਹੀਂ, ਉਹ ਰਹਿੰਦੇ ਸੀ, ਉਹਨਾਂ ਦਾ ਮਤਲਬ ਉੱਥੇ ਦਾ ਰਹਿਣ ਸਹਿਣ ਸੀ, ਇਹਦੇ ਵਿੱਚ ਇਹਦੇ ਨਾਲ ਕਿਸੇ ਨੂੰ ਤਾਂ ਕੋਈ ਦਿੱਕਤ ਨਹੀਂ, ਕੈਨੇਡਾ 'ਚ ਰਵੇ ਕੋਈ ਇੰਡੀਆ 'ਚ ਰਵੇ।
ਹੂੰ
ਇਹ ਸੀ ਵੀ ਉਹ ਪੜ੍ਹੇ ਲਿਖੇ ਸੀ, ਸਿਆਣੇ ਸੀ, ਭੂਗੋਲਕ ਔਰ ਖਗੋਲਕ ਜਾਣਕਾਰੀ ਸੀ ਉਹਨਾਂ ਨੂੰ, ਇਸ ਕਰਕੇ ਇਹਨਾਂ ਨੇ ਐਡਰੈਸ ਕੀਤਾ ਉਹਨਾਂ ਨੂੰ।
ਹੂੰ
ਔਰ ਉਹਨਾਂ ਨੇ ਜੋ ਗੱਲ ਸੁਣਨ ਚਾਹੀਏ, ਕਾਫੀ ਲੰਮਾ ਸਮਾਂ ਕਹਿੰਦੇ ਆ, ਕਈ ਕਹਿੰਦੇ ਆ ਵੀ ਤਕਰੀਬਨ ਚਾਲੀ ਸਾਲ ਲੱਗੇ ਜੀ ਉਸ ਕੈਲੰਡਰ ਨੂੰ ਤਿਆਰ ਕਰਨ ਦੇ ਲਈ। ਸਾਰੀ ਉਹਨਾਂ ਨੇ ਜਿਹੜੀ ਰਿਸਰਚ ਕਰਨ ਤੋਂ ਬਾਅਦ ਇੱਕ ਕੈਲੰਡਰ ਫਾਈਨਲ ਕੀਤਾ ਵੀ ਇਹਨਾਂ ਤਰੀਕਾਂ ਤੇ ਆਧਾਰਿਤ Gurpurab ਅੱਗੇ ਤੋਂ ਮਨਾਏ ਜਾਣ, ਔਰ ਉਸ ਚੀਜ਼ ਨੂੰ ਅਕਾਲ ਤਖਤ ਸਾਹਿਬ ਔਰ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਕਿ ਮਾਨਤਾ ਵੀ ਦਿੱਤੀ ਗਈ।
ਹੂੰ ਹੂੰ ਹੂੰ
ਔਰ ਉੱਨੀ ਸੌ ਨੜਿਨਵੇਂ ਸੰਨ ਦੇ ਵਿੱਚ ਜਿਹੜੇ ਕਿ ਵਿਸਾਖੀ ਵਾਲੇ ਦਿਨ ਇਹ ਚੀਜ਼ ਫਾਈਨਲ ਹੋਣੀ ਸੀ, ਸਿੱਖ ਕੌਮ ਦੇ ਪ੍ਰਥਾਏ ਜਾਰੀ ਕੀਤੀ ਜਾਣੀ ਸੀ।
ਹੂੰ
ਪਰ ਉਦੋਂ ਸਿੰਘ ਸਾਹਿਬ ਜਥੇਦਾਰ ਜੀ ਨੂੰ ਲੱਗਿਆ, ਉਹਨਾਂ ਨੇ ਜਦੋਂ ਗਿਆਨੀ ਰਣਜੀਤ ਸਿੰਘ ਜੀ ਸੀਗੇ ਉਦੋਂ ਜਥੇਦਾਰ ਅਕਾਲ ਤਖਤ ਸਾਹਿਬ ਦੇ, ਇੱਧਰੋਂ ਐਸ ਜੀ ਪੀ ਸੀ ਦੇ ਪ੍ਰਧਾਨ ਸੀ ਗੁਰਚਰਨ ਸਿੰਘ ਟੌਹੜਾ, ਤੇ ਜਥੇਦਾਰ ਸਾਹਿਬ ਨੂੰ ਲੱਗਿਆ ਵੀ ਇਹਦੇ ਵਿੱਚ ਹੈਗੀਆਂ ਹਜੇ ਵੀ ਕੁਝ ਕਮੀਆਂ, ਵੀ ਉਹਨਾਂ ਦੇ ਕੁਝ ਆਪਸੀ ਸਵਾਲ ਸੀ ਜਿਹੜੇ ਵੀ ਸੀਗੇ, ਤੇ ਇਹਦੇ ਵਿੱਚ ਹਾਲੇ ਦਰੁਸਤੀ ਦੀ ਲੋੜ ਹੈ।
ਹੂੰ ਹੂੰ
ਤੇ ਫਿਰ ਉੱਨੀ ਸੌ ਨੜਿਨਵੇਂ ਤੋਂ ਦੋ ਹਜ਼ਾਰ ਤਿੰਨ ਤੱਕ ਫਿਰ ਉਸ ਕੈਲੰਡਰ ਦੇ ਵਿੱਚ ਸੋਧ ਕੀਤੀ ਗਈ, ਤੇ ਜਿਹੜੀਆਂ ਕਮੀਆਂ ਸੀ ਪੂਰੀ ਕਰਨ ਕਲੀਅਰ ਕਰਨ ਤੋਂ ਬਾਅਦ ਦੋ ਹਜ਼ਾਰ ਤਿੰਨ ਦੇ ਵਿੱਚ ਉਸ ਕੈਲੰਡਰ ਨੂੰ ਜੋ ਅਕਾਲ ਤਖਤ ਸਾਹਿਬ, ਐਸ ਜੀ ਪੀ ਸੀ, ਹੋਰ ਧਾਰਮਿਕ ਸੰਸਥਾਵਾਂ ਜਿੰਨੀਆਂ ਕਮਿਊਨਿਟੀ ਸੀਗੀਆਂ ਸਾਰਿਆਂ ਦੀ ਮਤਲਬ ਸਾਥ ਦੇ ਨਾਲ ਇਹਨੂੰ ਜਾਰੀ ਕੀਤਾ ਗਿਆ ਕੈਲੰਡਰ।
ਹੂੰ ਹੂੰ ਕਮੀਆਂ ਕੀ ਸੀ?
ਕਮੀਆਂ ਹੁਣ ਉਹਨਾਂ ਦੀ ਆਪਸੀ ਗੱਲ ਸੀ। ਵੈਸੇ ਉਹਨਾਂ ਨੇ ਕਿਹਾ ਗਿਆ ਵੀ ਜਿੱਦਾਂ ਤਰੀਕਾਂ ਸੀ, ਜਨਮ ਤਰੀਕਾਂ ਜਾਂ ਕੁਛ ਜੋ ਵਧੀ ਸੁਧੀ ਦੇ ਹਿਸਾਬ ਨਾਲ ਉਹ ਚੱਲਦੇ ਸੀ, ਜਾਂ ਧਰਤੀ ਦੀ ਚਾਲ, ਜਾਂ ਕਿਉਂਕਿ ਚਾਰ ਤਰ੍ਹਾਂ ਦੇ ਕੈਲੰਡਰ, ਸੂਰਜੀ, ਮੌਸਮੀ, ਚੰਦਰ ਕੈਲੰਡਰ, ਗ੍ਰੈਗੋਰੀਅਨ ਕੈਲੰਡਰ, ਉਹਨਾਂ ਦੀ ਆਪਸੀ ਕੋਈ ਕੈਲਕੂਲੇਸ਼ਨ ਸੀ ਉਹਨਾਂ ਦੀ। ਉਹ ਕਿਉਂਕਿ ਉਹ ਗੱਲਾਂ ਬਹੁਤੀਆਂ ਬਾਹਰ ਨਿਕਲ ਕੇ ਨਹੀਂ ਆਈਆਂ, ਤੇ ਲੇਕਿਨ ਉਹਨਾਂ ਨੂੰ ਦਰੁਸਤ ਕਰਨ ਤੋਂ ਬਾਅਦ ਉਹ ਕੈਲੰਡਰ ਨੂੰ ਲਾਗੂ ਕਰ ਦਿੱਤਾ ਗਿਆ।
ਪ੍ਰੋਬਲਮ ਕਿੱਥੇ ਹੈ?
ਪ੍ਰੋਬਲਮ ਇਹ ਹੈ ਕਿ ਦੋ ਹਜ਼ਾਰ ਤਿੰਨ ਨੂੰ ਜੇ ਇੱਕ ਚੀਜ਼ ਨੂੰ ਲਾਗੂ ਲਾਗੂ ਕਰ ਦਿੱਤਾ ਗਿਆ ਤੇ ਦੋ ਹਜ਼ਾਰ ਨੌ ਨੂੰ ਉਹਨੂੰ ਬੰਦ ਕਰਨ ਦੀ ਜ਼ਰੂਰਤ ਕਿਉਂ ਪਈ?
ਤੇ ਇਸ ਚੀਜ਼ ਦੇ ਉੱਤੇ ਬਾਕੀ ਸਿੱਖਾਂ ਨੇ ਸਵਾਲ ਨਹੀਂ ਕੀਤੇ?
ਨਹੀਂ ਹੋ ਰਿਹਾ ਸਵਾਲ, ਗੱਲ ਹੋ ਰਹੀ ਹੈ। ਤੁਸੀਂ ਸੋਸ਼ਲ ਮੀਡੀਆ ਦੇਖੋ, ਜਦੋਂ ਤੁਸੀਂ ਭਰਦੇ ਹੋ, ਇਸ ਰਿਲੇਟਡ ਬਹੁਤ ਸਾਰੀ ਵੀਡੀਓਜ਼, ਬਹੁਤ ਸਾਰੇ ਇੰਟਰਵਿਊ, ਬਹੁਤ ਸਾਰੀਆਂ ਖਬਰਾਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ।
ਪਰ ਮੋਸਟਲੀ ਸਿੱਖ ਕੌਮ ਜਿਹੜੀ ਆ, ਉਹ ਇਸ ਚੀਜ਼ ਨਾਲ ਕਹਿੰਦੇ ਨੇ ਐਡਜਸਟ ਕਰ ਚੁੱਕੀ ਹੈ ਹੁਣ।
ਹਾਂਜੀ, ਕਰ ਚੁੱਕੀ ਹੈ ਐਡਜਸਟ, ਕਿਉਂਕਿ ਜਿਨ੍ਹਾਂ ਨੂੰ ਹੁਣ ਪਤਾ ਹੀ ਨਹੀਂ ਇਸ ਬਾਰੇ।
ਕਿਉਂ?
ਜਿੱਦਾਂ ਹੁਣ ਜਿੱਦਾਂ ਮੈਂ ਆਪਣੀ ਗੱਲ ਕਰ ਲਾਂ, ਮੇਰੀ ਨਜ਼ਰ 'ਚ ਵੀ ਇਹ ਚੀਜ਼ ਥੋੜ੍ਹੇ ਟਾਈਮ ਪਹਿਲਾਂ ਆਈ ਹੈ, ਮੈਨੂੰ ਲੱਗ ਰਿਹਾ ਯਾਰ ਹਰ ਸਾਲ ਇੱਦਾਂ ਕਿਉਂ ਹੋ ਰਿਹਾ।
ਹੂੰ
ਕਈ ਵਾਰ ਗੱਲ ਆਈ ਗਈ ਹੋ ਜਾਂਦੀ ਹੈ, ਪਰ ਹੋਇਆ ਕਿ ਕਾਫੀ ਕਮੇਟੀਆਂ ਜਿਵੇਂ ਪਿੰਡ ਦੀ ਪਿੰਡਾਂ ਦੀਆਂ ਸੰਗਤਾਂ ਨੇ ਜਾਂ ਸ਼ਹਿਰ ਦੀਆਂ ਵੀ ਕਾਫੀ ਹੱਦ ਤੱਕ ਨਹੀਂ ਕਿਸੇ ਕੋਲ ਬਣਦਾ ਸਿਸਟਮ, ਜਾਂ ਅਗਲੇ ਜ਼ਰੂਰੀ ਨਹੀਂ ਸਮਝਦੇ ਇਸ ਚੀਜ਼ ਨੂੰ, ਜਾਂ ਲੱਗਦਾ ਠੀਕ ਹੈ ਵੀ ਜੋ ਸਾਰੇ ਦਿਨ ਉਹ ਮਨ ਨੂੰ ਸਮਝਾ ਲਿਆ ਉਹਨਾਂ ਨੇ।
ਹੂੰ
ਪਰ ਉਹਨਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਵੀ ਬੱਚਿਆਂ ਨੂੰ ਇੱਕ ਚੀਜ਼ ਦੇ ਕੇ ਜਾਣੀ ਹੈ ਵੀ ਸਾਡੇ ਕਿਸੇ ਵੀ ਧਰਮ ਦਾ ਵਜੂਦ ਉਹਦੇ ਗੁਰੂਆਂ ਨਾਲ ਹੁੰਦਾ ਹੈ, ਤੇ ਜੇ ਗੁਰੂਆਂ ਦੇ ਹੀ ਅਵਤਾਰ ਦਿਹਾੜੇ ਫਿਕਸ ਨਹੀਂ ਹੈਗੇ ਤੇ ਅਸੀਂ ਅੱਗੇ ਜਾ ਕੇ ਕੀ ਕਰ ਲਾਂਗੇ?
ਹੂੰ
ਹੁਣ ਤੁਸੀਂ ਇੱਕ ਗੱਲ ਨੋਟ ਕਰੋ, ਤੁਸੀਂ ਕਈ ਵਾਰ WhatsApp ਖੋਲ੍ਹਦੇ ਹੋ ਸਵੇਰੇ, ਤੁਸੀਂ ਫੋਨ ਖੋਲ੍ਹਦੇ ਹੋ, ਉਹਦੇ 'ਚ ਸਟੇਟਸ ਪਿਆ ਹੁੰਦਾ ਵੀ ਅੱਜ ਗੁਰੂ ਅਰਜਨ ਸਾਹਿਬ ਦਾ Gurpurab ਹੈ। ਇੱਕ ਰਾਤ ਪਹਿਲਾਂ ਤੁਹਾਨੂੰ ਪਤਾ ਹੀ ਨਹੀਂ ਸੀ, ਤੇ ਤੁਸੀਂ ਉਹੀ ਸਟੇਟਸ ਜੇ ਕਿਸੇ ਨੂੰ ਕਹਿ ਦਿੰਦੇ ਹੋ ਸੈਂਡ ਵੀ, ਉਹ ਤੁਹਾਨੂੰ ਸੈਂਡ ਕਰ ਦਿੰਦਾ, ਅੱਗੋਂ ਅਗਲਾ ਸਟੇਟਸ ਪਾ ਦਿੰਦਾ, ਤੇ ਉਹ ਬਸ ਮਨਾ ਲਿਆ Gurpurab, ਇਹੀ ਰਹਿ ਗਿਆ।
ਹੂੰ
ਤੇ ਜੇ ਸਾਨੂੰ ਪਹਿਲਾਂ ਪਤਾ ਹੋਵੇ, ਹੁੰਦਾ ਸੀ ਪਹਿਲਾਂ, ਜਿੰਨੀ ਦੇਰ ਮੂਲ nanakshahicalander ਰਿਹਾ, ਪੰਜ ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਦਾ Gurpurab ਸੀ, ਦੋ ਮਈ ਨੂੰ ਗੁਰੂ ਅਰਜਨ ਦੇਵ ਸਾਹਿਬ ਦਾ ਪ੍ਰਕਾਸ਼ ਪੁਰਬ ਸੀ, ਜਾਂ ਹੈ ਨਾ ਅਲੱਗ-ਅਲੱਗ Gurpurab, ਤੇਈ ਜੁਲਾਈ ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਪ੍ਰਕਾਸ਼ ਪੁਰਬ। ਸੋ ਇਹ ਚੀਜ਼ਾਂ ਫਿਕਸ ਹੋਣੀਆਂ ਚਾਹੀਦੀਆਂ ਤਾਂ ਕਿ ਇੱਕ ਪਾਰਟੀਕੂਲਰ ਡੇਟ ਹੋਵੇ ਵੀ ਹਾਂਜੀ ਠੀਕ ਹੈ, ਸਾਡੇ ਗੁਰੂਆਂ ਦੇ ਪ੍ਰਕਾਸ਼ ਪੁਰਬ ਹੈ, ਜਾਂ ਸ਼ਹੀਦੀ ਦਿਹਾੜੇ ਹੈ, ਜਾਂ ਆਪਣਾ ਗੁਰ ਗੁਰਤਾ ਗੱਦੀ ਪੁਰਬ ਹੈ।
ਹੂੰ ਤੁਸੀਂ ਕੀ ਚਾਹੁੰਦੇ ਹੋ?
ਜੀ, ਇਕੱਲੇ ਮੇਰੇ ਚਾਹਣ ਨਾਲ ਜੇ ਸਾਰਾ ਕੁਝ ਹੁੰਦਾ, ਮੈਂ ਤਾਂ ਸਵੇਰੇ ਹੀ ਸਾਰਾ ਕੁਝ ਕਰ ਦਿਆਂ ਸੀ। ਪਰ ਗੱਲ ਇਹ ਆ ਵੀ ਮੈਂ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਚਾਹੁੰਦਾ,
ਉਹੀ ਤੇ ਗੱਲ ਹੈ ਨਾ ਵੀ ਜੇ ਤੁਹਾਡੀ ਕੌਮ ਦੇ ਲੋਕ ਜਦ ਇਸ ਚੀਜ਼ ਦੇ ਵਿੱਚ ਪੈਰ ਨਹੀਂ ਰੱਖ ਰਹੇ, ਉਹ ਇਸ ਚੀਜ਼ ਬਾਰੇ ਸਵਾਲ ਜਵਾਬ ਨਹੀਂ ਕਰ ਰਹੇ, ਉਹ ਇਸ ਚੀਜ਼ ਦੇ ਨਾਲ ਖੁਸ਼ ਨੇ, ਸਹਿਮਤ ਨੇ, ਤਾਂ ਫਿਰ ਤੁਹਾਨੂੰ ਪ੍ਰੋਬਲਮ ਕਿਉਂ ਹੈ?
ਹਾਂਜੀ ਹਾਂਜੀ ਜੀ, ਨਹੀਂ ਸਾਰੇ ਖੁਸ਼ ਜਾਂ ਸਹਿਮਤ ਨਹੀਂ ਹੈਗੇ। ਜੇ ਸਾਰੇ ਖੁਸ਼ ਜਾਂ ਸਹਿਮਤ ਹੁੰਦੇ ਤੇ ਇੰਟਰਨੈਟ ਦੇ ਉੱਤੇ ਇਹਦੇ ਨਾਲ ਦੀਆਂ ਰਿਲੇਟਡ ਵੀਡੀਓਜ਼ ਨਾ ਹੁੰਦੀਆਂ।
ਨਾਲੇ ਗੱਲਾਂ ਇਸ ਤਰ੍ਹਾਂ ਨੇ ਵੀ ਦੇਖੋ, ਜੇ ਮਨਾ ਤਾਂ ਰਹੇ ਆ ਨਾ, ਉਹ ਕਹਿੰਦੇ ਵੀ ਜੇ ਛੱਬੀ ਨੂੰ ਨਹੀਂ ਮਨਾਇਆ, ਬਾਰਾਂ ਨੂੰ ਮਨਾਇਆ, ਮਨਾਇਆ ਨਾ, ਰੱਬ ਦਾ ਨਾਂ ਲਿੱਤਾ, ਰੱਬ ਨੂੰ ਯਾਦ ਕੀਤਾ, ਫਿਰ ਉਹਦੇ ਵਿੱਚ ਤੁਹਾਨੂੰ ਕੀ ਪ੍ਰੋਬਲਮ ਹੈ?
ਹਾਂਜੀ ਹਾਂਜੀ ਹਾਂਜੀ, ਰੱਬ ਨੂੰ ਯਾਦ ਕੀਤਾ। ਵੀਰ ਜੀ, ਮੈਂ ਪਹਿਲਾਂ ਵੀ ਇੱਕ ਬੇਨਤੀ ਕੀਤੀ ਹੈ ਵੀ ਜਿਹੜੀ ਚੀਜ਼ ਅੱਜ ਹੈ ਹੀ ਨਹੀਂ, ਫੋਰ ਐਗਜ਼ਾਮਪਲ ਅੱਜ ਤੁਹਾਡਾ ਜਨਮ ਦਿਨ ਹੀ ਨਹੀਂ ਹੈ, ਤੁਸੀਂ ਕਿੱਦਾਂ ਮਨਾ ਰਹੇ ਹੋ?
ਹੂੰ ਮੈਂ ਨਹੀਂ ਮਨਾ ਰਿਹਾ, ਲੇਕਿਨ ਮੇਰੇ ਲਈ ਅਗਰ ਕੋਈ ਮਨਾਵੇ ਮੈਨੂੰ ਖੁਸ਼ੀ ਹੋਏਗੀ।
ਫਿਰ ਸਾਡੇ ਸਾਡੇ ਵਜੂਦ ਨਾਲ ਸਾਨੂੰ ਕਿਉਂ ਤੋੜਿਆ ਜਾ ਰਿਹਾ? ਜੇ ਛੱਬੀ ਨੂੰ ਮਨਾਉਣਾ ਹੈ, ਜਿਹੜੀ ਤਰੀਕ ਹੈ ਤੁਸੀਂ ਉਦੋਂ ਮਨਾ ਲਓ।
ਹੂੰ
ਫਿਰ ਜੇ ਸਾਨੂੰ ਕਹਿ ਰਹੇ ਹੋ ਵੀ ਪੰਜ ਛੱਡ ਕੇ ਛੱਬੀ ਨੂੰ ਮਨਾਓ, ਤੇ ਅਸੀਂ ਤਾਂ ਕਹਿ ਰਹੇ ਛੱਬੀ ਨੂੰ ਛੱਡ ਕੇ ਪੰਜ ਨੂੰ ਮਨਾਓ, ਕਿਉਂਕਿ ਉਦੋਂ ਹੈ।
ਹੂੰ।
ਇੱਕ ਚੀਜ਼ ਉਦੋਂ ਹੈਗੀ ਆ, ਆਪਾਂ ਉਦੋਂ ਨਹੀਂ ਮਨਾਣੀ।
ਪਰ ਅਗਰ ਅੱਸੀ ਪਰਸੈਂਟ ਸਿੱਖ ਛੱਬੀ ਤਰੀਕ ਨੂੰ ਮਨਾ ਰਹੇ ਨੇ, ਤਾਂ ਫਿਰ ਵੀਹ ਪਰਸੈਂਟ ਸਿੱਖ ਜਿਹੜੇ ਪੰਜ ਤਰੀਕ ਨੂੰ ਕਹਿ ਰਹੇ ਨੇ ਤੇ ਜਿਹੜੇ ਅੱਸੀ ਪਰਸੈਂਟ ਨੇ ਉਹ ਉਹ ਕੀ ਕਿੱਥੇ ਜਾਣਗੇ ਫਿਰ?
ਹਾਂਜੀ, ਇੱਥੇ ਗੱਲ ਬਹੁ ਗਿਣਤੀ ਦੀ ਨਹੀਂ ਹੈ, ਇੱਥੇ ਗੱਲ ਅਸਲ ਤੇ ਨਕਲ ਦੀ ਹੈ, ਇੱਥੇ ਗੱਲ ਬਹੁ ਗਿਣਤੀ ਦੀ ਨਹੀਂ ਹੈ।
ਹੂੰ ਹੂੰ। ਤੁਸੀਂ nanakshahicalander ਨੂੰ ਨਕਲੀ ਕੈਲੰਡਰ ਕਹਿੰਦੇ ਹੋ?
ਨਹੀਂ, ਮੈਂ ਨਕਲੀ ਕੈਲੰਡਰ ਨਹੀਂ ਕਹਿੰਦਾ, ਪਰ ਮੈਂ ਮੂਲ nanakshahicalander ਨੂੰ ਕਹਿੰਦਾ ਵੀ ਉਹ ਜਾਰੀ ਕੀਤਾ ਜਾਣਾ ਚਾਹੀਦਾ। ਉਹ ਤਾਂ ਉਹਨਾਂ ਨੇ ਨਾਮ ਰੱਖ ਦਿੱਤਾ ਸੇਮ, ਵੀ ਪਹਿਲਾਂ ਵੀ nanakshahicalander ਸੀ, ਹੁਣ ਵੀ nanakshahicalander ਹੈ, ਪਰ ਇਹ 'ਚ ਨਕਲੀ ਅਸਲੀ ਦੀ ਗੱਲ ਨਹੀਂ ਹੈ।
ਹੂੰ ਹੂੰ
ਗੱਲ ਤਾਂ ਉਹਦੇ ਵਿੱਚ ਲਿਖੀਆਂ ਹੋਈਆਂ ਤਰੀਕਾਂ ਦੀ ਹੈ ਵੀ ਜੇ ਤੁਸੀਂ ਪਹਿਲਾਂ ਉਸ ਚੀਜ਼ ਨੂੰ ਲਾਗੂ ਕਰ ਸਕਦੇ ਹੋ, ਹੁਣ ਕੀ ਦਿੱਕਤ ਹੈ, ਹੁਣ ਵੀ ਕਰ ਦਿਓ।
ਹੂੰ ਹੂੰ
ਸਾਡੇ ਆਪਣੇ ਨੇ ਜਿਹੜੇ ਕਰਦੇ ਨੇ, ਉਹ ਇਸ ਚੀਜ਼ ਤੇ ਵਿਚਾਰ ਕਰਨ, ਵਿਚਾਰ ਕਰਨ, ਉਸ ਤੋਂ ਬਾਅਦ ਬਣਦਾ ਫੈਸਲਾ।
ਹੂੰ। ਕਿਹੜਾ ਇੱਦਾਂ ਦਾ ਗੁਰਦੁਆਰਾ ਜਿੱਥੇ ਅੱਜ ਵੀ ਮੂਲ nanakshahicalander ਦੇ ਮੁਤਾਬਿਕ ਮਨਾਇਆ ਜਾ ਰਿਹਾ ਸ਼ਹੀਦੀ ਦਿਹਾੜਾ, ਜਨਮ ਦਿਹਾੜਾ ਹੈ?
ਹਾਂਜੀ ਬਿਲਕੁਲ, ਲੁਧਿਆਣੇ ਦੇ ਵਿੱਚ ਤੁਸੀਂ, ਹਾਂਜੀ ਬਿਲਕੁਲ, ਲੁਧਿਆਣੇ ਲੁਧਿਆਣੇ ਦੇ ਵਿੱਚ ਸਮਰਾਲਾ ਚੌਂਕ ਗੁਰਦੁਆਰਾ ਗੁਰੂ ਅਰਜਨ ਦੇਵ ਸਤਸੰਗ ਸਭਾ। ਤੁਸੀਂ ਥੋੜ੍ਹਾ ਅੱਗੇ ਚਲੇ ਜਾਓ, ਬੱਤੀ ਸੈਕਟਰ ਸਿੱਖ ਮਿਸ਼ਨਰੀ ਕਾਲਜ ਹੈ, ਗੁਰਮਤਿ ਗਿਆਨ ਮਿਸ਼ਨਰੀ ਕਾਲਜ ਹੈ ਸ਼ਾਇਦ ਇੱਦਾਂ ਹੀ ਮੈਨੂੰ ਨਾਮ ਥੋੜ੍ਹਾ, ਉੱਧਰ ਗੁਰੂ ਘਰ ਬਣਿਆ ਅਤੇ ਉਹ ਵੀ ਉਹਦੇ ਮੁਤਾਬਕ ਚਲਾਉਂਦੇ।
ਹੂੰ ਹੂੰ।
ਮੈਂ ਪਿੱਛੇ ਸੁਣ ਰਿਹਾ ਸੀ ਕਿਸੇ ਪ੍ਰਚਾਰਕ ਨੂੰ, ਜੰਮੂ ਕਸ਼ਮੀਰ ਦੇ ਵਿੱਚ ਪਚਾਨਵੇਂ ਪਰਸੈਂਟ ਗੁਰੂ ਘਰ ਜਿਹੜੇ ਕਿ ਉਹ ਮੂਲ nanakshahicalander ਮੁਤਾਬਕ Gurpurab ਮਨਾ ਰਹੇ ਔਰ ਮਨਾਉਣੀ ਚਾਹੀਦੀ ਹੈ। ਮੈਂ ਸਮਝਦਾ ਇੱਕ ਗੁਰੂਆਂ ਪੀਰਾਂ ਦੀ ਅਵਤਾਰ ਦਿਹਾੜੇ ਦੀ ਡੇਟਾਂ ਫਿਕਸ ਨੇ, ਉਹਦੇ 'ਚ ਦਿੱਕਤ ਕਿੱਥੇ ਆ ਰਹੀ ਹੈ?
ਡੇਟਾਂ ਫਿਕਸ ਕਿਹਨੇ ਕੀਤੀਆਂ ਸੀ?
ਡੇਟਾਂ ਫਿਕਸ ਜਿਹੜੀਆਂ ਕੀਤੀਆਂ ਸੀ, ਇਹ ਜਿਹੜਾ ਕੈਲੰਡਰ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਇਹ ਪਾਲ ਸਿੰਘ ਪੁਰੇਵਾਲ ਜੀ ਨੇ ਸਾਰੀ ਆਪਣੀ ਰਿਸਰਚ ਤੋਂ ਬਾਅਦ ਕੀਤਾ ਸੀ, ਜਿਹੜਾ ਮੂਲ nanakshahicalander ਬਣਿਆ ਸੀਗਾ।
ਹੂੰ
ਔਰ ਉਹ ਇੱਕ ਸੁਲਝੇ ਹੋਏ ਇਨਸਾਨ ਸਨ, ਇਸੇ ਕਰਕੇ ਫਿਰ ਉਹ ਉਹਨਾਂ ਨੂੰ ਐਡਰੈਸ ਕੀਤਾ ਗਿਆ ਔਰ ਉਹਨਾਂ ਨੇ ਕਾਫੀ
ਹੂੰ। ਪਰ ਕੀ ਪਤਾ ਜਿਹੜਾ nanakshahicalander ਉਹ ਵੀ ਕਿਸੇ ਸੁਲਝੇ ਇਨਸਾਨ ਵੱਲੋਂ ਕੀਤਾ ਗਿਆ ਹੋਵੇ, ਕਿਉਂਕਿ ਦੇਖੋ ਤਾਰਿਆਂ ਨੂੰ ਵੀ ਦੇਖਿਆ ਜਾਂਦਾ ਹੈ, ਐਸਟ੍ਰੋਲੋਜੀ ਨੂੰ ਬਹੁਤ ਮੰਨਿਆ ਜਾਂਦਾ ਹੈ।
ਨਹੀਂ nanakshahicalander ਹੈ। ਹਾਂਜੀ, ਐਸਟ੍ਰੋ
ਤਾਰਿਆਂ ਦੀ ਜਿੱਥੇ ਤਾਰਾ ਕਿੱਥੇ ਜਾ ਰਿਹਾ ਹੈ, ਕਿਸ ਡਿਸਟੈਂਸ 'ਤੇ ਜਾ ਰਿਹਾ, ਕਿਸ ਸਪੀਡ 'ਤੇ ਜਾ ਰਿਹਾ, ਉਹਦੇ 'ਚ ਕੁਝ ਦਿਨਾਂ ਦਾ ਫਰਕ ਹੁੰਦਾ, ਕੁਝ ਘੰਟਿਆਂ ਦਾ ਹੁੰਦਾ, ਕੁਝ ਸੈਕਿੰਡਸ ਦਾ ਵੀ ਹੁੰਦਾ, ਅਤੇ ਉਹਦੇ ਅਕੋਰਡਿੰਗ ਉਹ ਡੇਟ ਅੱਗੇ ਪਿੱਛੇ ਹੋ ਜਾਂਦੀ ਹੈ।
ਜੀ ਹੁੰਦਾ ਐਸਟ੍ਰੋਲੋਜੀ ਨੂੰ ਜਾਂ ਜਿਹੜੀ ਤੁਸੀਂ ਆ ਜਿਹੜੀ ਗੱਲਾਂ ਕਰ ਰਹੇ ਹੋ ਨਾ ਮੇਰੇ ਨਾਲ, ਧਰਤੀ ਦੀ ਚਾਲ ਜਾਂ ਹੋਰ, ਇਹ ਸਨਾਤਨ ਮਤ ਦੇ ਵਿੱਚ ਪ੍ਰਵਾਨ ਆ, ਅਸੀਂ ਵਧਾਈ ਦਿੰਦੇ ਹਾਂ ਉਹਨਾਂ ਨੂੰ ਔਰ ਸਾਡੀ ਇਹਦੇ 'ਚ ਕੋਈ ਦਖਲ ਅੰਦਾਜ਼ੀ ਥੋੜ੍ਹੀ ਹੈ, ਉਹ ਕਰਦੇ ਉਹਨਾਂ ਨੂੰ ਮੁਬਾਰਕ ਹੈ।
ਹੂੰ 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 ਹੂੰ
ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਹਮਾਰਾ ਝਗੜਾ ਰਹਿਣਾ ਕੋ ਪੰਡਤ ਮੁੱਲਾ ਛਾਡੇ ਦਊ, ਉਹਨਾਂ ਦੇ ਆਪਣੇ ਅਸੂਲ ਨੇ।
ਹੂੰ।
ਜੇ ਉਹਨਾਂ ਨੇ ਇਸ ਤਰ੍ਹਾਂ ਚੱਲਣਾ ਹੈ ਜਾਂ ਤੁਸੀਂ ਕਹਿੰਦੇ ਹੋ ਵੀ ਇਸੇ ਤਰ੍ਹਾਂ ਚੱਲਣਾ ਚਾਹੀਦਾ, ਫਿਰ ਆਪਾਂ ਦੁਨੀਆ ਦੇ ਵਿੱਚ ਜਿਹੜੀ ਜ਼ਿੰਦਗੀ ਜੀ ਰਹੇ ਹਾਂ, ਹਰ ਕੰਮ ਇਸ ਆਧਾਰ ਤੇ ਕਿਉਂ ਨਹੀਂ ਕਰ ਰਹੇ? ਫੋਰ ਐਗਜ਼ਾਮਪਲ, ਹੁਣ ਤੁਸੀਂ ਵੀ ਇੱਥੇ, ਤੁਹਾਡਾ ਇੱਥੇ ਚੈਨਲ ਹੈ ਤੁਹਾਡਾ ਆਪਣਾ, ਤੁਸੀਂ ਆਪਣੇ ਜਿਹੜੇ ਤੁਹਾਡੇ ਅੰਡਰ ਨੀਚੇ ਹੈਗੇ ਨੇ, ਜਿਨ੍ਹਾਂ ਜੋਬ ਕਰਦੇ ਨੇ, ਉਹਨਾਂ ਨੂੰ ਸੈਲਰੀਆਂ ਦਿੰਦੇ ਹੋ, ਕੁਝ ਕਰਦੇ ਹੋ, ਉਹਨਾਂ ਦਾ ਇੱਕ ਟਾਈਮ ਹੁੰਦਾ।
ਜੀ। ਹੂੰ।
ਇਹ ਤਾਂ ਨਹੀਂ ਤੁਸੀਂ ਐਤਕੀ ਮੈਂ ਗ੍ਰਹਿ ਨਛੱਤਰ ਵੇਖਾਂਗਾ ਜੀ, ਫਿਰ ਇੰਨੀ ਤਰੀਕ ਨੂੰ ਤੇਰੀ ਸੈਲਰੀ ਬਣਦੀ ਹੈ ਮੈਂ ਤਾਂ ਦਿਆਂਗਾ, ਜਾਂ ਤੁਹਾਨੂੰ ਇੱਥੇ ਬਿਜਲੀ ਦਾ ਬਿੱਲ ਆਉਂਦਾ ਇੱਕ ਪਾਰਟੀਕੂਲਰ ਟਾਈਮ 'ਤੇ ਆਉਂਦਾ। ਇਹ ਛੋਟੀਆਂ ਛੋਟੀਆਂ ਗੱਲਾਂ ਨੇ, ਜੇ ਉਹਦੇ 'ਚ ਸਾਨੂੰ ਇੱਕ ਪਾਰਟੀਕੂਲਰ ਟਾਈਮ ਡੇਟ ਚਾਹੀਦੀ ਹੈ ਤੇ ਐਡੇ ਵੱਡੇ ਮੁੱਦੇ 'ਤੇ ਅਸੀਂ ਕਿਉਂ ਨਹੀਂ ਫਿਕਸ ਹੋ ਪਾ ਰਹੇ?
ਤੇ ਇਸ ਚੀਜ਼ ਨੂੰ ਫਿਕਸ ਕੌਣ ਕਰ ਸਕਦਾ?
ਫਿਕਸ ਕਰ ਸਕਦੀ ਹੈ ਜੀ, ਫਿਕਸ ਹੈ ਹੀ ਹੈ, ਬਸ ਇਹ ਆ ਵੀ ਥੋੜਾ ਜਿਹਾ ਇਹਨੂੰ ਬਸ ਇਹਨੂੰ ਲਾਗੂ ਕਰ ਦੇਣਾ।
ਹੂੰ
ਐਸਜੀਪੀਸੀ ਵੱਲੋਂ ਇਹ ਹੁੰਦਾ, ਐਸਜੀਪੀਸੀ, ਔਰ ਮੈਨੂੰ ਉਮੀਦ ਹੈ ਕਿ ਬਹੁਤ ਛੇਤੀ, ਕਿਉਂਕਿ ਇਸ ਇਸ ਮੁੱਦੇ ਤੇ ਕਾਫੀ ਗੰਭੀਰ ਵਿਚਾਰ ਵਿਚਾਰ ਚੱਲ ਰਹੇ।
ਹੂੰ ਫਿਰ ਤੁਸੀਂ ਇਸ ਮੁੱਦੇ ਦੇ ਉੱਤੇ ਗੱਲ ਕਿਉਂ ਕਰ ਰਹੇ ਹੋ ਜੇ ਇਸ ਮੁੱਦੇ ਦੇ ਉੱਤੇ ਗੰਭੀਰ ਵਿਚਾਰ ਚੱਲ ਰਹੇ ਨੇ?
ਮੈਂ ਚਾਹੁੰਦਾ ਨਹੀਂ ਨਹੀਂ ਇੱਕ
ਕਿਉਂਕਿ ਤੁਸੀਂ ਪਹਿਲੇ ਪੋਡਕਾਸਟ ਦੇ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਦੱਸੀਆਂ ਨੇ, ਇਹ ਸਾਰੀਆਂ ਗੱਲਾਂ ਕੀਤੀਆਂ ਨੇ, ਤੁਸੀਂ ਅਗੇਨ ਕਰ ਰਹੇ ਹੋ, ਇੱਕ ਹੋਰ ਪੋਡਕਾਸਟ ਤੁਸੀਂ ਕਰਕੇ ਆਏ ਹੋ, ਤਾਂ ਇਹਦਾ ਮਤਲਬ ਇਹ ਹੈ ਵੀ ਤੁਸੀਂ ਫੰਡਿੰਗ ਲੈਣਾ ਚਾਹੁੰਦੇ ਹੋ, ਤੁਸੀਂ ਸਿਰਫ ਧਰਮ ਦੇ ਨਾਂ ਤੇ ਪੈਸੇ ਕਮਾਉਣਾ ਚਾਹੁੰਦੇ ਹੋ।
ਹਾਂਜੀ ਹਾਂਜੀ ਨਹੀਂ, ਫੰਡਿੰਗ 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 ਕਿਸ ਚੀਜ਼ ਦੀ ਲੈਣੀ ਹੈ ਜੀ, ਕਾਹਦੇ ਵਾਸਤੇ ਲੈਣੀ ਹੈ?
ਇਹ ਮੇਰੀ ਫਿਰ ਦੇਖੋ, ਧਰਮ ਦੇ ਨਾਂ ਤੇ ਜਿਹੜੇ ਲੋਕ ਪੈਸੇ ਕਮਾਉਂਦੇ ਨੇ, ਪੈਸੇ ਛਾਪਦੇ ਨੇ, ਮੈਂ ਅਗਲੇ ਸਿੱਖ ਧਰਮ ਦੀ ਗੱਲ ਨਹੀਂ ਕਰਦਾ, ਹਿੰਦੂ ਧਰਮ 'ਚ ਵੀ ਨੇ, ਮੁਸਲਿਮ ਧਰਮ 'ਚ ਵੀ ਨੇ, ਬੜੇ ਧਰਮ ਨੇ ਇੱਦਾਂ ਦੇ ਜਿਹਨਾਂ ਵਿੱਚ ਕੁਝ ਲੋਕ ਬੈਠੇ ਨੇ ਜਿਹੜੇ ਸਿਰਫ ਧਰਮ ਦੀਆਂ ਗੱਲਾਂ ਕਰਦੇ ਨੇ, ਧਰਮ ਦੀ ਜਾਣਕਾਰੀ ਹੋਵੇ ਨਾ ਹੋਵੇ ਉਹ ਗੱਲ ਵੱਖਰੀ ਹੈ ਉਹਨਾਂ ਨੂੰ, ਔਰ ਉਸ ਤੋਂ ਪੈਸੇ ਕਮਾ ਰਹੇ ਨੇ।
ਹੂੰ
ਤੁਸੀਂ ਸਿਰਫ ਪੈਸੇ ਕਮਾਉਣਾ ਚਾਹੁੰਦੇ ਹੋ ਧਰਮ ਦੀ ਗੱਲ ਕਰਕੇ?
ਕਿਸੇ ਵੀ ਕਮਿਊਨਿਟੀ ਕਿਸੇ ਵੀ ਕਮਿਊਨਿਟੀ ਦਾ ਬੰਦਾ, ਧਰਮ ਦਾ ਬੰਦਾ, ਕੋਈ ਬਜ਼ੁਰਗ, ਬੱਚਾ, ਕੋਈ ਔਰਤ ਉੱਠ ਕੇ ਖੜਾ ਹੋ ਜਾਏ ਔਰ ਇਹ ਸਾਬਤ ਕਰ ਦੇ ਕਿ ਮੈਂ ਕਿਸੇ ਕੋਲੋਂ ਇੱਕ ਰੁਪਈਆ ਵੀ ਧਰਮ ਦੇ ਨਾਂ ਤੇ ਫੰਡਿੰਗ ਲਈ ਹੈ, ਮੈਂ ਜ਼ਿੰਮੇਦਾਰ ਹੋਵਾਂਗਾ।
ਹੂੰ ਹੂੰ ਹੂੰ
ਮੈਂ ਮੈਨੂੰ ਕੋਈ ਮਤਲਬ ਨਹੀਂ ਹੈ ਫੰਡਿੰਗ ਨਾਲ, ਮੈਨੂੰ ਕੋਈ ਮਤਲਬ ਨਹੀਂ ਹੈ ਪੈਸਿਆਂ ਨਾਲ।
ਹੂੰ ਹੂੰ ਜਿਹੜੀ ਚੀਜ਼ ਦੇ ਉੱਤੇ ਵਿਚਾਰ ਚੱਲ ਰਹੇ ਨੇ, ਗੱਲਬਾਤ ਹੋ ਰਹੀ ਹੈ, ਲੋਕ ਚਾਹੁੰਦੇ ਨੇ ਇਸ ਚੀਜ਼ 'ਚ ਬਦਲਾਅ ਹੋਵੇ, ਉਸ ਚੀਜ਼ ਦੇ ਉੱਤੇ ਤੁਸੀਂ ਉਸ ਚੀਜ਼ ਨੂੰ ਮੁੱਦਾ ਬਣਾ ਕੇ ਕਿਉਂ ਸਾਹਮਣੇ ਲੈ ਕੇ ਆ ਰਹੇ ਹੋ?
ਮੈਂ ਮੁੱਦਾ ਨਹੀਂ ਬਣਾ ਰਿਹਾ ਜੀ, ਉਸ ਵਿਚਾਰ ਦਾ ਹਿੱਸਾ ਬਣਨ ਦੀ ਕੋਸ਼ਿਸ਼ ਕਰ ਰਿਹਾ ਮੈਂ।
ਫਿਰ ਤੁਸੀਂ ਉਹ ਲੋਕਾਂ ਦੇ ਨਾਲ ਕਿਉਂ ਨਹੀਂ ਖੜੇ ਜਿਹੜੇ ਇਸ ਚੀਜ਼ ਦੇ ਉੱਤੇ ਗੱਲਬਾਤ ਕਰ ਰਹੇ ਨੇ? ਤੁਸੀਂ ਉਹਨਾਂ ਨਾਲ ਗੱਲਬਾਤ ਕਰੋ।
ਉਹਨਾਂ ਦੇ ਨਾਲ ਹੀ ਆ ਜੀ, ਹੁਣ ਉਹਨਾਂ ਦੇ ਨਾਲ ਹੀ ਆ। ਜੇ ਉਹ ਆਪਣੇ Platform ਤੋਂ ਗੱਲ ਕਰ ਰਹੇ ਨੇ ਤੇ ਮੈਂ ਆਪਣੇ Platform ਤੋਂ ਗੱਲ ਕਰ ਰਿਹਾ, ਤੁਸੀਂ ਆਪਣੇ Platform ਤੋਂ ਗੱਲ ਕਰ ਰਹੇ ਹੋ।
ਹੂੰ ਹੂੰ ਹੂੰ
ਇਹਦੇ ਵਿੱਚ ਫੰਡਿੰਗ ਦਾ ਲੈਣਾ ਦੇਣਾ ਨਹੀਂ ਹੈ ਔਰ ਇਹਦੇ ਵਿੱਚ ਕਿਸੇ ਦੇ ਨਾਲ ਖੜਨ ਜਾਂ ਨਾ ਖੜਨ ਦੀ ਗੱਲ ਨਹੀਂ ਹੈ। ਇਹ ਸਿਰਫ ਆਪਣੇ ਵਿਚਾਰ ਨੇ, ਇਹ ਮੇਰੇ ਵਿਚਾਰ ਨੇ, ਤੁਸੀਂ ਮੇਰੇ ਵਿਚਾਰ ਲੈ ਰਹੇ ਹੋ।
ਹੂੰ
ਮੇਰੇ ਤੋਂ ਬਾਅਦ ਕਿਸੇ ਦਾ ਵੀ ਤੁਸੀਂ ਪੋਡਕਾਸਟ ਕਰਦੇ ਹੋ, ਉਹਨਾਂ ਦੇ ਵਿਚਾਰ ਨੇ।
ਹੂੰ
ਆਪਣੇ ਆਪਣੇ ਵਿਚਾਰ ਤਾਂ ਅਸੀਂ ਸੋਸ਼ਲ ਮੀਡੀਆ ਤੇ ਰੱਖ ਸਕਦੇ ਹਾਂ ਨਾ। ਇੱਕ ਸਿੱਖ ਹੋਣ ਦੇ ਨਾਤੇ ਮੈਂ ਚਾਹੁੰਦਾ ਵੀ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਹੋਣਾ ਚਾਹੀਦਾ, ਕਿਉਂਕਿ ਬੱਚਿਆਂ ਨੂੰ ਇਸ ਚੀਜ਼ ਨਾਲ,
ਹੂੰ ਤੁਹਾਡੇ ਕਹਿਣ ਨਾਲ ਹੋਏਗਾ?
ਮੇਰੇ ਕਹਿਣ ਨਾਲ ਕਹਿ ਲਓ ਜਾਂ ਸਾਡੇ ਸਾਰਿਆਂ ਦੇ ਕਹਿਣ ਨਾਲ, ਜਿਹੜੀ ਬੇਨਤੀ ਅਸੀਂ ਕਰਨੀ ਹੈ ਅਕਾਲ ਤਖਤ ਸਾਹਿਬ ਨੂੰ, ਐਸਜੀਪੀਸੀ ਨੂੰ, ਉਹ ਇਸ ਗੱਲ ਤੇ ਵਿਚਾਰ ਕਰਨ ਤੇ ਹੋ ਸਕਦਾ। ਅੱਗੇ ਵੀ ਹੋਇਆ, ਉਹ ਕਰ ਰਹੇ ਨੇ, ਪਰ ਹਲੇ ਉਹਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ।
ਪਰ ਉਹ ਤਾਂ ਕਰ ਰਹੇ ਨੇ ਨਾ,
ਉਹ ਲਾਗੂ ਕਰਨ ਤੋਂ ਬਾਅਦ ਫੇਰ ਰੱਦ ਕਰਤਾ।
ਕਿਉਂ ਰੱਦ ਕੀਤਾ?
ਇਹ ਉਹਨਾਂ ਨੂੰ ਪਤਾ ਜੀ, ਇਹ ਉਹਨਾਂ ਨੂੰ ਪਤਾ ਹੋਏਗਾ ਕੀ ਕਾਰਨ ਬਣਿਆ। ਅਸੀਂ ਵੀ ਇਹ ਪੁੱਛਣਾ ਚਾਹੁੰਦੇ ਹਾਂ ਵੀ ਸਾਨੂੰ ਹੋ ਸਕਦਾ ਸਾਨੂੰ ਸਮਝ ਘੱਟ ਹੋਵੇ, ਤੁਸੀਂ ਪਲੀਜ਼ ਸਾਨੂੰ ਦੱਸੋ ਵੀ ਕੀ ਗੱਲ, ਐਸਾ ਕਿਉਂ ਹੋਇਆ?
ਹੂੰ
ਕਿਉਂਕਿ ਜਦੋਂ ਸਾਡੇ ਬੱਚੇ ਸਾਨੂੰ ਪੁੱਛਦੇ ਆ, ਦੇਖੋ ਕੌਮ ਦਾ ਜਥੇਦਾਰ ਹੈ ਨਾ ਜਿਹੜਾ, ਉਹ ਪਿਓ ਦੀ ਤਰ੍ਹਾਂ ਹੁੰਦਾ।
ਹੂੰ
ਅਸੀਂ ਉਹਨਾਂ ਦੇ ਬੱਚੇ, ਅਸੀਂ ਉਹਨਾਂ ਨੂੰ ਪੁੱਛ ਰਹੇ ਹਾਂ ਜਿਵੇਂ ਸਾਡੇ ਬੱਚੇ ਸਾਨੂੰ ਪੁੱਛਦੇ ਆ।
ਹੂੰ
ਤੇ ਇਹਦੇ 'ਚ ਮੈਂ ਸਮਝਦਾ ਮੈਂ ਕੁਝ ਗਲਤ ਨਹੀਂ ਕਰ ਰਿਹਾ, ਇਹਦੇ ਵਿੱਚ ਤਾਂ ਕੁਝ ਵੀ ਗਲਤ ਨਹੀਂ ਹੈ।
ਹੂੰ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਸੀਗਾ ਇਹ ਸਭ ਕੁਝ?
ਇਹ ਵਿਚਾਰ ਨੇ ਆਪ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਮੂਲ ਨਾਨਕ ਸ਼ਾਹੀ ਕੈਲੰਡਰ ਨਹੀਂ ਸੀ, ਕਿਉਂਕਿ ਇਹ ਬਣਿਆ ਦੋ ਹਜ਼ਾਰ ਤਿੰਨ ਦੇ ਵਿੱਚ।
ਫਿਰ ਉਦੋਂ ਫਿਰ ਜਨਮ ਦਿਹਾੜੇ ਕਦੋਂ ਕਿੱਦਾਂ ਮਨਾਏ ਜਾਂਦੇ ਸੀਗੇ?
ਐਕਚੁਅਲੀ ਉਦੋਂ ਜਿਹੜੇ ਜਨਮ ਦਿਹਾੜੇ ਸੀ ਉਹ ਬਿਕਰਮੀ ਕੈਲੰਡਰ ਦੇ ਮੁਤਾਬਕ ਹਰ ਸਾਲ ਡੇਟਾਂ ਚੇਂਜ ਹੁੰਦੀਆਂ ਸੀ।
ਫਿਰ ਵਿਕਰਮੀ ਕੈਲੰਡਰ ਓਰੀਜਨਲ ਹੋਇਆ ਨਾ, ਤੁਸੀਂ ਮੂਲ ਨਾਨਕ ਸ਼ਾਹੀ ਕੈਲੰਡਰ ਨੂੰ ਓਰੀਜਨਲ ਕਿਉਂ ਕਹਿੰਦੇ ਹੋ?
ਓਰੀਜਨਲ ਨਹੀਂ ਹੋਇਆ, ਓਰੀਜਨਲ ਨਹੀਂ ਹੋਇਆ। ਓਲਡ is gold ਵਾਲੀ ਥਿਊਰੀ ਹਰ ਪਾਸੇ ਨਹੀਂ ਆਪਾਂ ਯੂਜ਼ ਕਰ ਸਕਦੇ।
ਹੂੰ
ਉਦੋਂ ਡੇਟਾ ਫਿਕਸ ਨਹੀਂ ਸੀ, ਮੈਂ ਪਹਿਲਾਂ ਹੀ ਬੇਨਤੀ ਕਰ ਰਿਹਾ। ਸਮੇਂ ਦੇ ਨਾਲ ਜਦੋਂ ਜਿਸ ਚੀਜ਼ ਦੀ ਜ਼ਰੂਰਤ ਮਹਿਸੂਸ ਹੁੰਦੀ ਹੈ ਆਪਾਂ ਉੱਧਰ ਚੱਲਦੇ ਹਾਂ।
ਮੈਂ ਵੀ ਤੁਹਾਨੂੰ ਉਹੀ ਕਹਿਣਾ ਚਾਹੁੰਦਾ, ਅਗਰ ਬਿਕਰਮੀ ਕੈਲੰਡਰ ਉਸ ਸਮੇਂ ਮੰਨਿਆ ਜਾਂਦਾ ਸੀਗਾ, ਉਸ ਤੋਂ ਮੂਲ ਨਾਨਕ ਸ਼ਾਹੀ ਕੈਲੰਡਰ ਬਣਿਆ, ਫਿਰ ਮੂਲ ਨਾਨਕ ਸ਼ਾਹੀ ਕੈਲੰਡਰ ਚੱਲਿਆ, ਫਿਰ ਸਮੇਂ ਦੇ ਨਾਲ ਤੁਸੀਂ ਗੱਲ ਕਰ ਰਹੇ ਹੋ ਨਾ, ਤੇ ਫਿਰ ਨਾਨਕਸ਼ਾਹੀ ਕੈਲੰਡਰ ਦਾ ਠੀਕ ਹੈ ਆਪਣੀ ਜਗ੍ਹਾ, ਫਿਰ ਤੁਸੀਂ ਉਹਨੂੰ ਗਲਤ ਕਿਵੇਂ ਕਹਿ ਰਹੇ ਹੋ?
ਨਾਨਕਸ਼ਾਹੀ ਕੈਲੰਡਰ ਕਿਵੇਂ ਠੀਕ ਹੈ ਜੇ ਇੱਕ ਚੀਜ਼ ਦੀਆਂ ਡੇਟਾਂ ਹੀ ਨਹੀਂ ਠੀਕ? ਤੁਸੀਂ ਮੇਰੀ ਇੱਕ ਬੇਨਤੀ,
ਵਿਕਰਮੀ ਕੈਲੰਡਰ ਕਿਉਂ ਤੁਸੀਂ ਉਹਨੂੰ ਵਿਕਰਮੀ ਕੈਲੰਡਰ ਨੂੰ ਕਿਉਂ ਨਹੀਂ ਅੱਗੇ ਲੈ ਕੇ ਆ ਰਹੇ?
ਨਹੀਂ, ਮੈਨੂੰ
ਨਾਨਕਸ਼ਾਹੀ ਕੈਲੰਡਰ ਜੇ ਦੋ ਹਜ਼ਾਰ ਤਿੰਨ ਚ ਬਣਿਆ ਤਾਂ ਇਸ ਦਾ ਮਤਲਬ ਪਹਿਲਾਂ ਜਨਮ ਦਿਹਾੜੇ ਏਦਾਂ ਹੀ ਮਨਾਏ ਜਾਂਦੇ ਸੀਗੇ?
ਹਾਂਜੀ, ਬਿਲਕੁਲ ਮਨਾਏ ਜਾਂਦੇ ਸੀ, ਪਰ ਸਮੇਂ ਦੇ ਨਾਲ ਲੋੜ ਮਹਿਸੂਸ ਪਰ ਲੋੜ ਮਹਿਸੂਸ ਹੋਈ ਹੈ ਨਾ, ਇਹ ਤਾਂ ਨਹੀਂ ਹੋਣਾ ਚਾਹੀਦਾ।
ਮੈਂ ਤੁਹਾਡੀ ਗੱਲ ਤੋਂ ਐਗਰੀ, ਪਰ ਜਿਹੜੇ ਹੁਣ ਮਨਾ ਰਹੇ ਨੇ ਉਹ ਗਲਤ ਨੇ ਸਾਰੇ ਲੋਕ?
ਹਾਂ, ਹੁਣ ਡੇਟਾਂ ਗਲਤ ਨੇ, ਹੁਣ ਜਿਹੜੀਆਂ ਮਨਾਈਆਂ ਜਾ ਰਹੀਆਂ ਨੇ ਦੋ ਹਜ਼ਾਰ
ਫਿਰ ਉਦੋਂ ਫਿਰ ਉਦੋਂ ਕਿਸੇ ਨੇ ਗੱਲ ਕਿਉਂ ਨਹੀਂ ਕੀਤੀ?
ਉਦੋਂ ਨਹੀਂ ਜੇ ਉਦੋਂ ਗੱਲ ਹੋਈ ਨਹੀਂ, ਆਪਾਂ ਮੰਨ ਲਈਏ ਉਹ ਗੱਲ ਨਹੀਂ ਹੋਈ, ਹੁਣ ਤਾਂ ਹੋਈ।
ਕੈਲੰਡਰ ਬਾਰੇ ਵੀ ਗੱਲ ਕਰਨੀ।
ਜੇ ਹੁਣ ਵੀ ਨਾ ਹੋਈ, ਆਪਾਂ ਕਹੀਏ ਹੁਣ ਵੀ ਕਿਹੜਾ ਹੋ ਰਹੀ ਹੈ। ਇੱਕ ਸਮੇਂ ਦੇ ਨਾਲ ਹਰ ਇੱਕ ਗੱਲ ਹੁੰਦੀ ਹੈ, ਹਰ ਇੱਕ ਗੱਲ ਦਾ ਸਮਾਂ ਹੁੰਦਾ। ਉਦੋਂ ਸ਼ਾਇਦ ਸਮਾਂ ਨਹੀਂ ਸੀ ਜਾਂ ਸਿਸਟਮ ਨਹੀਂ ਬਣਿਆ ਜਾਂ ਗੱਲ ਨਹੀਂ ਆਈ ਅੱਗੇ। ਜੇ ਹੁਣ ਆਈ ਤਾਂ
ਸਿਸਟਮ ਬਣੇ ਤਾਂ ਗੁਰੂਆਂ ਦੀ ਡੇਟਾ ਫਿਕਸ ਹੋਣ, ਤੁਸੀਂ ਇਹ ਚਾਹੁੰਦੇ ਹੋ?
ਸਿਸਟਮ ਮਹਿਸੂਸ ਹੋਇਆ, ਲੋੜ ਮਹਿਸੂਸ ਹੋਈ ਹੈ ਸਮੇਂ ਦੇ ਨਾਲ।
ਮਹਿਸੂਸ ਨਹੀਂ ਹੋਈ
ਸ਼ਾਇਦ, ਨਹੀਂ ਕਹਿ ਕਿਹਾ ਜਾ ਸਕਦਾ ਕਿ ਸ਼ਾਇਦ ਨਹੀਂ ਹੋਈ ਜਾਂ ਸ਼ਾਇਦ ਇਹ ਗੱਲ ਹੀ ਨਹੀਂ ਆਈ। ਉਹਨਾਂ ਦੇ ਰੁਝੇਵੇਂ, ਉਦੋਂ ਦੇ ਹਾਲਾਤ, ਉਦੋਂ ਦੀਆਂ ਗੱਲਾਂ, ਸ਼ਾਇਦ ਨਹੀਂ ਹੋਇਆ ਇਦਾਂ। ਜੇ ਹੁਣ ਹੋਇਆ ਤੇ ਹੁਣ ਵੀ ਜੇ ਅਸੀਂ ਕੋਈ ਗੱਲ ਕਰ ਰਹੇ ਹਾਂ ਇਹਦੇ ਵਿੱਚ, ਚਲੋ ਮੈਂ ਤੁਹਾਨੂੰ ਪੁੱਛਦਾ ਇਹਦੇ ਵਿੱਚ ਗਲਤ ਕੀ ਹੈ? ਜੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਪੁਰਬ ਹਰ ਸਾਲ ਪੰਜ ਜਨਵਰੀ ਨੂੰ ਮਨਾ ਲਈਏ, ਇਹਦੇ ਵਿੱਚ ਗਲਤ ਕੀ ਹੈ? ਮੇਰੇ ਪਿਤਾ ਇੱਕ ਬੇਨਤੀ
ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਕਿ ਉਸ ਸਮੇਂ ਪੰਜ ਜਨਵਰੀ ਨੂੰ ਮਨਾਇਆ ਜਾਂਦਾ ਸੀਗਾ?
ਨਹੀਂ, ਉਦੋਂ ਹਰ ਸਾਲ ਹਰ ਸਾਲ ਡੇਟਾਂ ਚੇਂਜ ਹੁੰਦੀਆਂ,
ਹਰ ਸਾਲ ਡੇਟਾ ਉਦੋਂ ਵੀ ਚੇਂਜ ਹੁੰਦੀਆਂ ਸੀਗੀਆਂ। ਤੇ ਜੇ ਇਸ ਵਾਰ ਹਰ ਸਾਲ ਡੇਟਾ ਚੇਂਜ ਹੋ ਰਹੀ ਤੇ ਤੁਹਾਨੂੰ ਉਹਦੇ ਨਾਲ ਕੀ ਪ੍ਰੋਬਲਮ ਹੈ?
ਮੈਨੂੰ ਪ੍ਰੋਬਲਮ ਇਹੀ ਹੈ ਜੀ, ਮੈਨੂੰ ਨਹੀਂ ਕਈ ਸਿੱਖਾਂ ਨੂੰ ਇਹ ਗੱਲ ਦੀ ਪ੍ਰੋਬਲਮ ਹੈ ਵੀ ਇਹ ਡੇਟਾਂ ਫਿਕਸ ਹੋਣੀਆਂ ਚਾਹੀਦੀਆਂ, ਕਿਉਂਕਿ ਇਤਿਹਾਸ ਨਾਲ ਨਾ ਜੁੜਨਾ ਕੌਮੀ ਵਿਰਸੇ ਦੇ ਬੋਹੜ ਦੇ ਦਰਖਤ ਦੀਆਂ ਜਿਹੜੀਆਂ ਜੜ੍ਹਾਂ ਉਹਨੂੰ ਕਮਜ਼ੋਰ ਕਰਦਾ ਹੈ। ਜੇ ਗੁਰੂਆਂ ਪੀਰਾਂ ਦੀਆਂ, ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਪੱਚੀ ਸਾਲ ਦੀ ਉਮਰ 'ਚ ਉਸ ਸਥਾਨ ਤੇ ਗਏ, ਮੰਨ ਲਓ ਕਿਤੇ ਵੀ ਗਏ, ਐਗਜ਼ਾਮਪਲ, ਉਹ ਪੱਚੀ ਸਾਲ ਸ਼ੁਰੂ ਕਿੱਥੋਂ ਹੋਣਗੇ? ਜਿਸ ਸਾਲ ਦੇ ਵਿੱਚ ਉਹਨਾਂ ਨੇ ਅਵਤਾਰ ਧਾਰਿਆ ਤੇ ਸਾਡੇ ਕੋਲ ਅਵਤਾਰ ਦੀ ਡੇਟ ਹੀ ਹੈ ਨਹੀਂ। ਮੇਰਾ ਬੱਚਾ ਉੱਠ ਕੇ ਕਵੇ, ਮੈਂ ਹੁਣ ਮੈਂ ਤੁਹਾਨੂੰ ਪਿਛਲੀ ਵਾਰ ਵੀ ਦੱਸਿਆ ਸੀ ਨਾ ਤੁਹਾਨੂੰ ਇਹ ਗੱਲ ਸ਼ਾਇਦ ਪੋਡਕਾਸਟ ਦੇ ਵਿੱਚ, ਮੇਰਾ ਬੱਚਾ ਕਹਿ ਰਿਹਾ ਮੇਰੇ ਕੋਲ ਡੇਟਾਂ ਸਹੀ ਨੇ, ਕਿਸੇ ਪਾਸੇ ਕਹਿ ਰਹੇ ਮੇਰੇ ਕੋਲ ਡੇਟਾਂ ਸਹੀ ਨੇ। ਇਸ ਗੱਲ ਦੇ ਵਿੱਚ ਇੰਨੀ ਕੰਟਰੋਵਰਸੀ ਕਿਉਂ ਹੈ? ਡੇਟਾਂ ਚੇਂਜ ਕਰਨ ਦੀ ਲੋੜ ਕਿਉਂ ਪੈ ਰਹੀ ਹੈ? ਮੈਂ ਤਾਂ ਇੱਕ ਗੱਲ ਪੁੱਛਣਾ, ਜੇ ਤੁਹਾਡੇ ਫਾਦਰ ਸਾਹਿਬ ਨੇ, ਉਹਨਾਂ ਦਾ ਜਨਮ ਤਰੀਕ ਹੈ ਇੱਕ, ਮੈਂ ਤੁਹਾਨੂੰ ਉੱਠ ਕੇ ਕਹਿੰਦਾ ਤੁਸੀਂ ਫਾਦਰ ਸਾਹਿਬ ਦੀ ਜਨਮ ਐਤਕੀ ਅੱਧਾ ਮਨਾ ਲਓ ਐਤਕੀ, ਕੋਈ ਮਤਲਬ ਹੀ ਨਹੀਂ ਬਣਦਾ ਉਸ ਗੱਲ ਦਾ। ਤੇ ਇਹ ਤਾਂ ਇਹ ਤਾਂ ਧਰਮ ਦੇ ਗੁਰੂ ਹੈ, ਧਰਮ ਪਿਤਾ ਹੈ ਉਹ, ਤੇ ਉਹਨਾਂ ਦਾ ਅਵਤਾਰ ਕਿਸੇ ਧਰਮ ਦੇ ਨਾਲ ਜੁੜੇ ਹੋਏ ਗੁਰੂ ਪੀਰ ਪੈਗੰਬਰ ਦਾ ਅਵਤਾਰ ਦਿਹਾੜਾ ਹੀ ਨਹੀਂ ਫਿਕਸ। ਇਹ ਕਿੱਦਾਂ ਦੀ ਅਜੀਬ ਗੱਲ ਹੈ? ਨਵਾਂ ਸਾਲ ਫਿਕਸ ਹੈ, ਹਰੇਕ ਕਮਿਊਨਿਟੀ ਦੇ ਵਿੱਚ ਹਰ ਇੱਕ ਚੀਜ਼ ਫਿਕਸ ਹੈ, ਈਸਾਈ ਵੀਰ ਆਪਣਾ
ਨਵਾਂ ਸਾਲ ਵੀ ਦੋ ਵਾਰ ਮਨਾਇਆ ਜਾਂਦਾ ਹੈ, ਇੱਕ ਅਪ੍ਰੈਲ 'ਚ ਮਨਾਇਆ ਜਾਂਦਾ ਹੈ, ਇੱਕ ਜਨਵਰੀ 'ਚ ਮਨਾਇਆ ਜਾਂਦਾ ਹੈ।
ਉਹ ਤਾਂ ਦੇਸੀ ਮਹੀਨੇ ਤੇ ਉਹਦਾ ਫਰਕ ਹੈ ਨਾ। ਤੁਸੀਂ ਇਹ ਦੇਖੋ, ਇਹ ਬੜੀ ਤਰਾਸਦੀ ਹੈ। ਆ ਲੇਟੈਸਟ ਦੀਵਾਲੀ ਨੂੰ ਦੇਖ ਲਓ ਕਿੰਨਾ ਰੌਲਾ ਪਿਆ, ਇਕੱਤੀ ਦੀ ਮਨਾਉਣੀ ਹੈ ਕਿ ਇੱਕ ਨੂੰ ਮਨਾਉਣੀ। ਕੋਈ ਵੀ ਚੀਜ਼ ਹੋਵੇ ਫਿਕਸ ਕਿਉਂ ਨਹੀਂ ਹੈ? ਹੋਣੀ ਚਾਹੀਦੀ ਹੈ।
ਤਾਂ ਕਿ ਆਪਾਂ ਇਹਨਾਂ ਉਲਝਣਾਂ ਤੋਂ ਥੋੜਾ ਬਾਹਰ ਹੋਈਏ, ਸਾਨੂੰ ਪਤਾ ਹੋਵੇ ਵੀ ਸਾਡਾ ਇਹ ਵਜੂਦ ਆ, ਸਾਡਾ ਇਹ ਸਾਰਾ ਕੁਝ ਸਾਡਾ ਬੇਸ ਹੈ।
ਆਉਣ ਵਾਲੇ ਟਾਈਮ 'ਚ ਤਾਂ ਡੇਟਾਂ ਹੋਰ ਚੇਂਜ ਹੋ ਸਕਦੀਆਂ ਨੇ, ਸ਼ਾਇਦ ਇੱਕ ਨਵਾਂ ਕੈਲੰਡਰ ਹੋਰ ਆ ਜਾਵੇ, ਉਦੋਂ ਵੀ ਤੁਸੀਂ ਸਿਰਫ ਮੂਲ nanakshahicalander ਦੀ ਗੱਲ ਕਰੋਗੇ, vikramicalander ਦੀ ਗੱਲ ਨਹੀਂ ਕਰੋਗੇ?
ਹਾਂਜੀ, ਮੈਂ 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 ਨਹੀਂ, ਮੈਂ ਮੂਲ nanakshahicalander ਨਾਲ ਖੜਾ ਔਰ ਆਉਣ ਵਾਲੇ ਟਾਈਮ 'ਚ
ਫਿਰ ਉਦੋਂ ਫਿਰ ਉਦੋਂ vikramicalander ਦੇ ਅਕੋਰਡਿੰਗ ਕਿਉਂ ਜਨਮ ਦਿਹਾੜੇ ਮਨਾਏ ਜਾਂਦੇ ਸੀਗੇ? ਮੇਰਾ ਸਵਾਲ ਇਹ ਹੈ ਤੁਹਾਨੂੰ।
ਉਦੋਂ ਤਾਂ ਦੇਖੋ ਮੈਂ ਤੁਹਾਨੂੰ ਕੁਝ ਨਹੀਂ ਕਹਿ ਸਕਦਾ, ਉਹਦਾ ਰੀਜ਼ਨ ਇੱਕੋ ਹੀ ਹੈ ਕਿ ਜਿਹੜੀ ਗੱਲ ਜਦੋਂ ਸਮਝ ਆਈ ਬੰਦਾ ਉਹਦੇ ਤੇ ਉਦੋਂ ਰਿਸਰਚ ਕਰਦਾ। ਮੇਰੀ ਬੇਨਤੀ
ਪਤਾ ਕਈ ਲੋਕਾਂ ਨੂੰ ਇਹ ਗੱਲ ਸਮਝ ਨਾ ਆਈ ਹੋਵੇ,
ਜਿਨ੍ਹਾਂ ਨੂੰ ਨਹੀਂ ਆਈ ਉਹ ਬੈਠੇ ਨੇ, ਜਿਨ੍ਹਾਂ ਨੂੰ ਆਈ ਉਹ ਬੈਠੇ, ਜਿਨ੍ਹਾਂ ਨੂੰ ਦੇਖੋ ਜਿਨ੍ਹਾਂ ਨੂੰ ਨਹੀਂ ਸਮਝ ਆਈ ਉਹ ਬੈਠੇ ਆ ਚੁੱਪ ਕਰਕੇ, ਜਿਨ੍ਹਾਂ ਨੂੰ ਥੋੜੀ ਥੋੜੀ ਆ ਰਹੀ ਹੈ ਜਾਂ ਜੋ ਥੋੜੀ ਥੋੜੀ ਕੋਸ਼ਿਸ਼ ਕਰ ਰਹੇ ਆ ਜਾਣਕਾਰੀ ਇਕੱਠੀ ਕਰਨ ਦੀ, ਉਹ ਗੱਲ ਵੀ ਕਰ ਰਹੇ ਆ। ਉਹ ਕੋਈ ਵੀ ਪੱਖ ਹੋਵੇ ਜ਼ਿੰਦਗੀ ਦੇ ਵਿੱਚ, ਦੁਨੀਆ ਦੇ ਵਿੱਚ ਕੋਈ ਵੀ ਪੱਖ ਆ, ਉਹਦੇ ਤੇ ਵਿਚਾਰ ਹੁੰਦੀ ਹੁੰਦੀ ਹੈ। ਇਹਦੇ 'ਚ ਇਹ ਨਹੀਂ ਹੈ ਕਿ ਐਸਜੀਪੀਸੀ ਗਲਤ ਹੈ ਜਾਂ ਮੈਂ ਗਲਤ ਹਾਂ ਜਾਂ ਜਥੇਦਾਰ ਕੋਈ ਗਲਤ ਨਹੀਂ ਹੈ, ਸਾਰੇ ਆਪਣੀ ਆਪਣੀ ਜਗ੍ਹਾ ਸਹੀ ਨੇ। ਗੱਲ ਸਿਰਫ ਇੰਨੀ ਹੈ ਕਿ ਇਹਦੇ ਤੇ ਆਪਾਂ ਨੂੰ ਵਿਚਾਰ ਕਰਨੀ ਚਾਹੀਦੀ ਹੈ ਵੀ ਜੇ ਇੱਕ ਪਾਸਾ ਗਲਤ ਹੈ ਉਹਨੂੰ ਸਮਝਾਇਆ ਜਾਵੇ, ਜੇ ਦੂਸਰਾ ਪਾਸਾ ਹੈ ਤਾਂ ਉਹਨੂੰ ਆਪਣਾ ਪੱਖ ਰੱਖਣ ਦੀ ਕੋਸ਼ਿਸ਼ ਕਰੀ ਜਾਣ। ਇਹਦੇ ਵਿੱਚ ਆਪਸੀ ਕੋਈ ਦਿਲੀ ਰੰਜਿਸ਼ ਜਾਂ ਕੋਈ ਆਪਸੀ ਲੜਾਈ ਥੋੜੀ ਹੈ, ਇਹ ਤਾਂ ਧਰਮ ਦਾ ਮੁੱਦਾ ਹੈ। ਤੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਆਪਸ ਵਿਚਾਰ ਕਰਕੇ ਇਸ ਇਸ ਮੁੱਦੇ ਦੇ ਉੱਤੇ ਗੱਲ ਕਰਨੀ ਚਾਹੀਦੀ ਹੈ ਔਰ ਸਰਬਸੰਮਤੀ ਨਾਲ ਇਹਦਾ ਜਿਹੜਾ ਕਿ ਫੈਸਲਾ ਲੈਣਾ ਚਾਹੀਦਾ। ਬਸ ਇੰਨੀ ਕੁ ਗੱਲ।
ਤੁਸੀਂ ਇੱਕ ਗੱਲ ਕੀਤੀ ਸੀ ਕਿ ਮੈਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੇ ਬਾਰੇ ਦੱਸੀ ਸੀ, ਜਿੱਥੇ ਵੀ ਤੁਸੀਂ ਕਿਹਾ ਸੀਗਾ ਵੀ ਸੌ ਕੋੜਿਆਂ ਦੀ ਜਿਹੜੀ ਹੈ ਸਜ਼ਾ ਮਿਲੀ ਸੀ, ਪਰ ਉਹ ਸੌ ਦਾ ਇੱਕ ਬਣਾ ਕੇ ਜਿਹੜਾ ਮਾਰਿਆ ਗਿਆ ਸੀਗਾ, ਪਰ ਕੁਝ ਇਤਿਹਾਸ ਇਹ ਵੀ ਦੱਸਦਾ ਕਿ ਨਹੀਂ ਮਾਰਿਆ ਗਿਆ ਸੀਗਾ।
ਹਾਂਜੀ, ਇਹ ਵੀਰ ਜੀ ਇੱਦਾਂ ਹੁੰਦਾ ਨਾ, ਕਈ ਜਿਹੜੀਆਂ ਇਤਿਹਾਸਕ ਗੱਲਾਂ ਨੇ ਆਪਾਂ ਨੂੰ ਲਿਖਤੀ ਮਿਲਦੀਆਂ ਨੇ, ਕਈ ਚਲੰਤ ਮਿਲਦੀਆਂ ਨੇ। ਜਿੱਦਾਂ ਅਸੀਂ ਆਪਣੇ ਬਜ਼ੁਰਗਾਂ ਯਕੀਨ ਦੋਨੇ ਜਗ੍ਹਾ ਦੋਨੇ ਚੀਜ਼ਾਂ ਆਪਣੀ ਆਪਣੀ ਜਗ੍ਹਾ ਸਹੀ ਨੇ।
ਕਰਨਾ ਚਾਹੀਦਾ ਫਿਰ
ਉਹਦਾ ਰੀਜ਼ਨ ਇਹ ਹੈ, ਜਦੋਂ ਦੇਖੋ ਲਾਇਬ੍ਰੇਰੀਆਂ ਸੜੀਆਂ ਨੇ ਜਾਂ ਕੁਝ ਕਈ ਅਣਮੁੱਲਾ ਇਤਿਹਾਸ ਸਾਡਾ ਖਤਮ ਹੋਇਆ ਚੁਰਾਸੀ ਦੇ ਵਿੱਚ ਜਾਂ ਹੋਰ ਕਈ ਚੀਜ਼ਾਂ ਲਿਖਤੀ 'ਚ ਸੀਗੀਆਂ।
ਹੂੰ
ਹੁਣ ਉੱਥੇ ਅੱਜ ਵੀ ਕਈ ਪ੍ਰਚਾਰਕ ਨੇ ਜਿਨ੍ਹਾਂ ਨੂੰ ਕਾਫੀ ਸਮਝ ਹੈ, ਕਾਫੀ ਜੁੜੇ ਹੋਏ ਆ, ਔਰ ਇਸ ਗੱਲ ਨੂੰ ਮੰਨਦੇ ਆ ਵੀ ਜਿਹੜੀ ਧਰਮ ਅਧੀਨ ਰਾਜਨੀਤੀ ਦਾ ਕਨਸੈਪਟ ਹੈ, ਮਹਾਰਾਜਾ ਰਣਜੀਤ ਸਿੰਘ ਨੂੰ ਕਿਉਂਕਿ ਉਹ ਦਰਖਤ ਦੇ ਨਾਲ ਬੰਨ੍ਹ ਕੇ ਤੇ ਜਦੋਂ ਕੋੜਾ ਲਾਇਆ ਤੇ ਉਦੋਂ ਕਹਿੰਦੇ ਸੀ ਵੀ ਲੋਕ ਕਹਿੰਦੇ ਸੀ ਵੀ ਧੰਨ ਹੈ ਮਹਾਰਾਜਾ ਜਿਹੜਾ ਜਥੇਦਾਰ ਦੇ ਹੁਕਮ ਨੂੰ ਮੰਨਦਾ, ਤੇ ਮਹਾਰਾਜਾ ਕਹਿੰਦਾ ਸੀ ਧੰਨ ਹੈ ਜਥੇਦਾਰ ਜਿਹੜਾ ਆਪਣੇ ਅਹੁਦੇ ਦਾ ਸਤਿਕਾਰ ਕਰਦਾ, ਉਹਨੇ ਮਹਾਰਾਜੇ ਨੂੰ ਵੀ ਨਹੀਂ ਵੇਖਿਆ। ਗੱਲ ਇਹ ਹੈ, ਜੇ ਤੁਸੀਂ ਦੂਸਰੀ ਗੱਲ ਕਰਦੇ ਹੋ ਵੀ ਨਹੀਂ ਲਗਾਈ ਗਈ, ਜੇ ਉਹਨਾਂ ਨੂੰ ਸੌ ਕੋੜੇ ਇੱਕ ਰੱਸੇ ਬੰਨ੍ਹ ਕੇ ਲਾਇਆ ਗਿਆ ਜਾਂ ਉਹਦੀ ਜਗ੍ਹਾ ਦੂਸਰੀ ਸੇਵਾ ਦਿੱਤੀ ਗਈ, ਇਹਦੇ 'ਚ ਆਪਾਂ ਨੂੰ ਇੱਕ ਚੀਜ਼ ਵੇਖਣੀ ਪਊਗੀ ਕਿ ਸਮੇਂ ਦਾ ਮਹਾਰਾਜਾ ਅਕਾਲ ਤਖਤ ਦੇ ਜਥੇਦਾਰ ਦੇ ਹੁਕਮਾਂ ਨੂੰ ਨਹੀਂ ਮੋੜ ਪਾਇਆ, ਉਹਨੂੰ ਮੰਨਣਾ ਪਿਆ।
ਹੂੰ ਤੁਸੀਂ ਮੰਨਦੇ ਹੋ ਵੀ ਹੁਣ ਦੇ ਟਾਈਮ ਜਿਹੜੇ ਧਰਮ ਅਧੀਨ ਰਾਜਨੀਤੀ ਜਿਹੜੀ ਤੁਸੀਂ ਗੱਲ ਕਹੀ ਸੀਗੀ ਵੀ ਰਾਜਨੀਤੀ ਅਧੀਨ ਧਰਮ ਤੁਸੀਂ ਕਿਹਾ ਸੀਗਾ, ਰਾਜਨੀਤੀ ਅਧੀਨ ਧਰਮ ਕਿਵੇਂ ਹੋਇਆ?
ਰਾਜਨੀਤੀ ਅਧੀਨ ਧਰਮ ਅੱਜ ਕੱਲ੍ਹ ਆਪਾਂ ਦੇਖਦੇ ਹੀ ਹਾਂ, ਜਿਹੜੇ ਜਿੰਨੇ ਵੀ ਪ੍ਰਚਾਰਕ ਨੇ ਜਾਂ ਹੋਰ ਵੀ ਅਹੁਦੇਦਾਰ ਨੇ, ਜਿੱਦਾਂ ਉਹ ਜਿਹੜਾ ਪਹਿਲਾਂ ਜਿੱਦਾਂ ਹੁਣ ਇਹਨਾਂ ਨੇ ਫੈਸਲਾ ਲਿਆ ਸੀ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੇ ਟਾਈਮ ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ, ਉਹੋ ਜਿਹੀ ਜਥੇਦਾਰੀ, ਉਹੋ ਜਿਹੇ ਪ੍ਰਚਾਰ ਅੱਜ ਵੀ ਚਾਹੀਦੇ ਆ।
ਹੂੰ
ਅੱਜ ਕੱਲ੍ਹ ਜੋ ਸੁਣਨ ਨੂੰ ਮਿਲਦਾ, ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਵੀ ਉਸ ਫਲਾਣੀ ਸੰਸਥਾ ਨੇ ਫਲਾਣੇ ਜਥੇਦਾਰ ਨੂੰ ਇੱਦਾਂ ਕਹਿ ਤਾ ਜਾਂ ਫਲਾਣੀ ਸਰਕਾਰੀ ਕਮਿਊਨਿਟੀ ਨੇ ਫਲਾਣੇ ਗ੍ਰੰਥੀ ਨੂੰ ਇੱਦਾਂ ਕਹਿ ਤਾ। ਉਹ ਚੀਜ਼ ਜੇ ਹੈ ਤੇ ਹੋਣੀ ਨਹੀਂ ਚਾਹੀਦੀ।
ਹੂੰ ਹੂੰ
ਵੀ ਜਿਹੜਾ ਧਰਮ ਹੈ ਉਹ ਇੱਕ ਅਲੱਗ ਅਦਾਰਾ ਹੈ, ਜਿਹੜੀ ਰਾਜਨੀਤੀ ਹੈ ਉਹ ਅਲੱਗ ਅਲੱਗ।
ਮੂਲ nanakshahicalander ਤੇ nanakshahicalander ਨੂੰ ਲੈ ਕੇ ਤੁਹਾਡਾ ਓਪੀਨੀਅਨ ਕੀ ਹੈ?
ਮੇਰਾ ਓਪੀਨੀਅਨ ਇਹ ਹੈ ਵੀ ਮੂਲ ਨਾਨਕਸ਼ਾਹੀ ਜਿਹੜਾ ਕੈਲੰਡਰ ਹੈ ਉਹ ਲਾਗੂ ਹੋਣਾ ਚਾਹੀਦਾ, ਹੋਇਆ ਵੀ ਹੈ ਔਰ ਹੋਣਾ ਵੀ ਚਾਹੀਦਾ। ਜਿਹੜਾ ਵਿਚਕਾਰ ਔਰ ਇਹ ਜਿਹੜੀਆਂ ਦਖਲ ਅੰਦਾਜ਼ੀਆਂ ਨੇ ਇਸ ਚੀਜ਼ ਨੂੰ ਖਤਮ ਹੋਣਾ ਚਾਹੀਦਾ। ਔਰ ਇੱਕ ਪਾਰਟੀਕੂਲਰ ਡੇਟਸ ਨੇ ਜਿਹੜੀਆਂ ਉਹ ਗੁਰਪੁਰਬਾਂ ਦੇ ਦੇ ਨਾਲ ਜਿਹੜੀਆਂ ਸੰਬੰਧਿਤ ਨੇ ਉਹ ਰਿਲੀਜ਼ ਕਰ ਦੇਣੀਆਂ ਚਾਹੀਦੀਆਂ ਵੀ ਇਸੇ ਤਰੀਕਾ ਨੂੰ ਹੀ ਅੱਗੇ ਤੋਂ Gurpurab, ਸ਼ਹੀਦੀ ਪੁਰਬ, ਜੋਤੀ ਜੋਤੀ ਜਾਂ ਗੁਰਤਾ ਗੱਦੀ ਪੁਰਬ ਹੈ ਜਿਹੜੇ ਉਹ ਮਨਾਏ ਜਾਣ।
ਤੁਸੀਂ ਇੱਕ ਹਰੀ ਸਿੰਘ ਨਲੂਆ ਦੀ ਗੱਲ ਕੀਤੀ ਸੀਗੀ, ਜਿਹਦੇ 'ਚ ਜਦੋਂ ਸ਼ੇਰ ਪਾੜਨ ਲਈ ਉਹਨਾਂ ਨੂੰ ਕਿਹਾ ਗਿਆ ਸੀਗਾ ਤੇ ਉਹਨਾਂ ਨੇ ਕਿਹਾ ਸੀਗਾ ਵੀ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਵੀ ਇੱਦਾਂ ਦੇ ਸ਼ੇਰ ਭਾਵੇਂ ਰੋਜ਼ ਮਰਵਾ ਲਿਓ, ਜਿਸ ਦਿਨ ਇਹਨਾਂ ਨੇ ਮਿਲ ਕੇ ਮੈਨੂੰ ਮਰਵਾਤਾ ਉਸ ਦਿਨ ਤੈਨੂੰ ਪ੍ਰੋਬਲਮ ਹੋ ਜਾਣੀ ਹੈ।
ਜੀ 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 ਮਹਾਰਾਜਾ ਰਣਜੀਤ ਸਿੰਘ ਨੂੰ ਇਹ ਗੱਲ ਕਹੀ ਸੀ। ਹਾਂਜੀ,
ਠੀਕ ਹੈ। ਹਰੀ ਸਿੰਘ ਨਲੂਏ ਨੂੰ ਕਿਹਨੇ ਮਾਰਿਆ ਸੀ?
ਇਹ ਸੁਣਿਆ ਹਰੀ ਸਿੰਘ ਨਲੂਏ ਦਾ ਮੈਂ ਜਿੰਨਾ ਕੁ ਸੁਣਿਆ ਸੀ ਆਪਣੇ ਅਖੀਰਲੇ ਸਮੇਂ ਤੇ ਕਾਫੀ ਉਹ ਸਰੀਰ ਉਹਨਾਂ ਦਾ ਢਿੱਲਾ ਹੋ ਗਿਆ ਸੀਗਾ ਉਮਰ ਦੇ ਨਾਲ, ਤੇ ਇਹਦੇ ਬਾਰੇ ਮੈਂ ਜ਼ਿਆਦਾ ਡਿਟੇਲ 'ਚ ਤੁਹਾਡੇ ਨਾਲ ਗੱਲ ਨਹੀਂ ਕਰ ਪਾਵਾਂਗਾ ਕਿਉਂਕਿ ਉਹ ਫਿਰ ਤੁਹਾਡੇ ਵਾਲੀ ਗੱਲ ਆ ਜਾਂਦੀ ਹੈ ਵੀ ਜਿੰਨੀਆਂ ਕਿਤਾਬਾਂ ਨੇ ਉਹਨਾਂ ਕੁਝ ਛਪਿਆ ਹੋਇਆ।
ਹੂੰ
ਪਰ ਇੰਨਾ ਕੁ ਮੈਂ ਬਸ ਮੋਟਾ-ਮੋਟਾ ਸੁਣਿਆ ਵੀ ਉਹਨਾਂ ਦਾ ਜਿਹੜਾ ਅਖੀਰਲਾ ਸਮਾਂ ਸੀ ਉਹ ਕਾਫੀ ਉਹ ਮਤਲਬ ਸਰੀਰ ਪੱਖ ਤੋਂ ਉਮਰ ਦੇ ਨਾਲ ਉਹ ਢਿੱਲੇ ਹੋ ਚੁੱਕੇ ਸੀਗੇ।
ਹੂੰ ਹੂੰ
ਹਾਂਜੀ, ਬਸ ਬਾਕੀ ਇਹ ਜਵਾਨੀ ਦੇ ਵੇਲੇ ਉਹਨਾਂ ਦਾ ਬਥੇਰਾ ਜ਼ੋਰ ਸੀਗਾ ਉਹਨਾਂ ਦੇ ਵਿੱਚ ਸ਼ੇਰ ਪਾੜਨਾ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਛੇ ਸੌ ਇਕਵੰਜਾ ਪੀ ਐਸ ਆਈ ਹੁੰਦਾ ਤੇ ਉਹ ਸ਼ੇਰ ਦਾ ਜਬਾੜਾ ਤੇ ਉਹਨੂੰ ਪਾੜ ਦੇਣਾ ਉਹ ਬਹੁਤ ਹਿੰਮਤ ਦੀ ਲੋੜ ਆ।
ਤੁਸੀਂ ਇਹ ਹੂੰ ਹੂੰ ਹੂੰ
ਸਰੀਰ ਇੱਥੋਂ ਇੱਕ ਸੇਧ ਇਹ ਵੀ ਮਿਲਦੀ ਹੈ, ਸਿੱਖ ਕੋਸ਼ਿਸ਼ ਕਰੇ ਜਾਂ ਹਰੇਕ ਕੋਸ਼ਿਸ਼ ਕਰੇ ਸਰੀਰਕ ਤੌਰ ਤੇ ਵੀ ਸਾਨੂੰ ਥੋੜ੍ਹਾ ਪ੍ਰਬਲ ਹੋਣਾ ਚਾਹੀਦਾ ਜੀ।
ਔਰ ਤੁਸੀਂ ਮੂਲ nanakshahicalander ਨੂੰ ਨਹੀਂ ਮੰਨਦੇ?
ਨਹੀਂ, ਮੈਂ ਮੂਲ nanakshahicalander ਦੇ ਬਿਲਕੁਲ ਨਾਲ ਆ, ਕੋਈ ਦਿੱਕਤ ਨਹੀਂ ਹੈ ਮੈਨੂੰ।
ਮੈਂ ਉਹੀ ਕਹਿ ਰਿਹਾ ਵੀ ਜੇ ਤੁਸੀਂ ਕਹਿ ਰਹੇ ਹੋ ਵੀ ਵਿਕਰਮ ਵਿਕਰਮੀ ਕੈਲੰਡਰ ਸੀਗਾ, ਉਦੋਂ ਵੀ ਤਾਂ ਤੁਹਾਡੇ ਦੇਖੋ ਆਪਣੇ ਪੂਰਵਜਾਂ ਵੱਲ ਅਗਰ ਦੇਖਿਆ ਜਾਵੇ, ਅਗਰ ਆਪਣੇ ਪੂਰਵਜਾਂ ਵੱਲ ਦੇਖਿਆ ਜਾਵੇ, ਉਹਨਾਂ ਨੇ ਵੀ ਤਾਂ ਕਿਤੇ ਨਾ ਕਿਤੇ ਵਿਕਰਮੀ ਕੈਲੰਡਰ ਦੇ ਮੁਤਾਬਿਕ ਹੀ ਜਨਮ ਦਿਹਾੜੇ ਮਨਾਏ ਨੇ ਨਾ।
ਨਹੀਂ, ਉਹਨੂੰ ਵਿਕਰਮੀ ਕੈਲੰਡਰ ਦਾ ਨਾਮ ਦੇ ਕੇ ਨਾ, ਹਾਂਜੀ ਜੀ, ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ, ਮੰਨ ਲਓ ਅੱਜ ਇਸ ਸਮੇਂ ਦੇ ਵਿੱਚ ਮੂਲ nanakshahicalander ਨਾ ਗੱਲ ਉੱਠਦੀ, ਆਉਣ ਵਾਲੇ ਸੌ ਸਾਲ ਬਾਅਦ ਉੱਠਦੀ ਤੇ ਉਦੋਂ ਸਾਡੇ ਬੱਚਿਆਂ ਨੇ ਕਹਿਣਾ ਸੀ ਵੀ ਤੁਹਾਡੇ ਪੂਰਵਜਾਂ ਨੇ ਕਿਉਂ ਨਹੀਂ ਚੱਕਿਆ।
ਹੂੰ
ਇਹ ਤਾਂ ਇੱਕ ਸਮੇਂ ਤੇ ਆ ਕੇ ਗੱਲ ਹੋਣੀ ਸੀ, ਅੱਜ ਹੋ ਰਹੀ ਹੈ, ਹੋ ਸਕਦਾ ਪੰਜਾਹ ਸਾਲ ਪਹਿਲਾਂ ਹੋ ਜਾਂਦੀ ਜਾਂ ਆਉਣ ਵਾਲੇ ਪੰਜਾਹ ਸਾਲ ਬਾਅਦ ਹੁੰਦੀ।
ਹੂੰ
ਸੋ ਹਰ ਗੱਲ ਨੂੰ ਆਪਾਂ ਉਹਦੇ ਨਾਲ ਜੋੜ ਕੇ ਵੀ ਪੂਰਵਜਾਂ ਨੇ ਨਹੀਂ ਚੱਕੀ ਗੱਲ, ਗੱਲ ਇਹ ਤੇ ਮੈਂ ਪਹਿਲਾਂ ਕਹਿ ਰਿਹਾ ਗੱਲ ਚੱਕਣ ਵਾਲਾ ਕੋਈ ਵਿਸ਼ਾ ਹੀ ਨਹੀਂ ਹੈ, ਕਿਉਂਕਿ ਕੋਈ ਲੜਾਈ ਨਹੀਂ ਹੈ, ਇਹ ਤਾਂ ਵਿਚਾਰ ਦਾ ਵਿਸ਼ਾ ਹੈ।
ਹੂੰ ਹੂੰ ਹੂੰ
ਜਿਹੜੇ ਸਾਡੇ ਐਸ ਜੀ ਪੀ ਸੀ ਹੈ, ਸਤਿਕਾਰਕ ਮੈਂਬਰ ਨੇ ਜਾਂ ਜਥੇਦਾਰ ਸਾਹਿਬਾਨ ਨੇ, ਉਹ ਸਾਰੇ ਉਹਨਾਂ ਦੇ ਅੱਗੇ ਵਿਚਾਰ ਰੱਖ ਰਹੇ ਹਾਂ ਅਸੀਂ।
ਇਹਦੇ ਉੱਤੇ ਵਿਚਾਰ ਉਸ ਉਹ ਸਿਆਣੇ ਨੇ, ਉਹਨਾਂ ਨੇ ਵਿਚਾਰ ਕਰਨੀ ਹੈ, ਦੁਬਾਰਾ ਕਰ ਲੈਣ, ਸਾਡੀ ਬੇਨਤੀ ਪ੍ਰਵਾਨ ਕਰ ਲੈਣ। ਇਸ ਤੋਂ ਇਲਾਵਾ ਤਾਂ ਕੋਈ ਗੱਲ ਹੀ ਨਹੀਂ। ਮੁੱਦਾ ਚੱਕਣ ਨੂੰ ਕਿਹੜਾ ਸਾਡੀ ਕੋਈ ਲੜਾਈ ਹੈ ਉਹਨਾਂ ਨਾਲ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੁਸੀਂ ਬਹੁਤ ਕੁਝ, ਅਕਸਰ ਮੈਂ ਦੇਖਿਆ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਕਿਸੇ ਨਵੇਂ ਬੰਦੇ ਦੇ ਨਾਲ ਗੱਲ ਕਰੀਏ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ, ਪਰ ਮੈਂ ਹਾਲੇ ਵੀ ਕਿਤੇ ਨਾ ਕਿਤੇ ਤੁਹਾਡੀ ਗੱਲ ਨਾਲ ਸਹਿਮਤ ਨਹੀਂ ਹੋ ਪਾ ਰਿਹਾ ਕਿ ਪਹਿਲਾਂ ਜਿਹੜੇ ਜਨਮ ਦਿਹਾੜੇ ਮਨਾਏ ਜਾਂਦੇ ਸੀਗੇ, ਉਦੋਂ ਵੀ ਮਨਾਏ ਜਾਂਦੇ ਸੀ ਔਰ ਉਦੋਂ ਲੋਕ ਮਨਾਉਂਦੇ ਸੀ, ਸਤਿਕਾਰਯੋਗ ਮਨਾਉਂਦੇ ਸੀ ਅਤੇ ਅੱਜ ਵੀ ਸਤਿਕਾਰਯੋਗ ਮਨਾਉਂਦੇ ਨੇ।
ਜੀ ਜੀ ਬਿਲਕੁਲ ਮਨਾਉਂਦੇ।
ਤੁਸੀਂ ਮੇਰੀ ਗੱਲ ਕੀਤੀ ਕਿ ਜੇ ਤੁਹਾਡਾ ਜਨਮ ਦਿਹਾੜਾ ਅੱਜ, ਮੇਰਾ ਬਰਥਡੇ ਅੱਜ ਨਹੀਂ ਹੈ, ਤੁਸੀਂ ਮਨਾਓਗੇ, ਮੈਨੂੰ ਖੁਸ਼ੀ ਹੋਏਗੀ, ਮੈਂ ਉਹ ਚੀਜ਼ ਦੇਖ ਕੇ ਖੁਸ਼ ਹੋਊਂਗਾ, ਬੇਸ਼ੱਕ ਮੇਰਾ ਅੱਜ ਨਹੀਂ ਹੈ।
ਹੂੰ ਬਿਲਕੁਲ
ਪਰ ਠੀਕ ਹੈ, ਮੈਂ ਤੁਹਾਡੇ ਨਾਲ ਵੀ ਸਹਿਮਤ ਹਾਂ ਕਿਤੇ ਨਾ ਕਿਤੇ ਔਰ ਇਸ ਚੀਜ਼ 'ਤੇ ਗੱਲ ਹੋਣੀ ਚਾਹੀਦੀ ਹੈ, ਹੋਏਗੀ।
ਜੀ ਜੀ
ਸਿੱਖ ਕੌਮ ਦੇ ਕੁਝ ਲੋਕ ਜਿਹੜੇ ਤੁਹਾਡੇ ਨਾਲ ਖੜ੍ਹੇ ਨੇ, ਉਹ ਇਸ ਚੀਜ਼ 'ਤੇ ਗੱਲਬਾਤ ਕਰਨਗੇ। ਮੈਂ ਅਕਸਰ ਆਪਣੇ ਦਰਸ਼ਕਾਂ ਨੂੰ ਇੱਕ ਗੱਲ ਕਹਿੰਦਾ ਵੀ ਸਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ, ਸਾਨੂੰ ਹਰ ਚੀਜ਼ ਦੀ ਨੌਲੇਜ ਨਹੀਂ ਹੈ, ਅਸੀਂ ਬਹੁਤ ਪੜ੍ਹੇ ਲਿਖੇ ਮਹਾਨ ਨਹੀਂ ਹਾਂ, ਲੇਕਿਨ ਹਾਂ ਜਿਸ ਚੀਜ਼ ਦੀ ਸਾਨੂੰ ਨੌਲੇਜ ਹੈ ਅਸੀਂ ਉਸ ਚੀਜ਼ ਦੇ ਉੱਤੇ, ਉਸ ਮੁੱਦੇ ਉੱਤੇ ਗੱਲ ਜ਼ਰੂਰ ਕਰਦੇ ਹਾਂ।
ਵਿਚਾਰ ਕਰ ਸਕਦੇ ਹਾਂ।
ਸਾਡਾ ਓਪੀਨੀਅਨ ਜਿਹੜਾ ਨਾ ਉਹ ਸਾਨੂੰ ਜ਼ਰੂਰ ਰੱਖਣਾ ਚਾਹੀਦਾ। ਦੇਖੋ, ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਟੇਲਸ ਐਂਡ ਹੈੱਡ, ਠੀਕ ਹੈ, ਹੈੱਡ ਟੇਲਸ, ਯਾਨੀ ਅਗਰ ਇੱਕ ਸਿੱਕੇ ਦਾ ਚੰਗਾ ਵੀ ਹੈ ਤਾਂ ਉਹ ਸਿੱਕੇ ਦਾ ਕਿਤੇ ਨਾ ਕਿਤੇ ਸਾਨੂੰ ਮਾੜਾ ਵੀ ਹੈ, ਹੈ ਨਾ। ਔਰ ਮੈਂ ਇੱਦਾਂ ਦੀਆਂ ਖਾਸ ਪੇਸ਼ਕਸ਼ ਲੈ ਕੇ ਫਿਰ ਤੋਂ ਹਾਜ਼ਰ ਹੁੰਦਾ ਰਹੂੰਗਾ। ਹਰਜੀਤ ਸਿੰਘ ਕੈਮਰਾਮੈਨ ਦੇ ਨਾਲ pro plus tv. ਧੰਨਵਾਦ।